ਕੀ ਕਹਿੰਦੇ ਨੇ ਵੀ ਨਹੀਂ ਜੀ, ਇਹ ਸਾਡੀ ਆਜ਼ਾਦੀ ਨੂੰ ਖੋਹ ਰਹੇ ਨੇ। ਤੇ ਕਿੱਦਾਂ ਦੀ ਆਜ਼ਾਦੀ ਹੈ ਜਿਹਦੇ ਵਿੱਚ ਅਸੀਂ ਨੂੰ ਆਪਣਾ ਨੰਗੇਜਪਣਾ ਦਿਖਾ ਕੇ, ਆਪਣਾ ਸਰੀਰ ਦਿਖਾ ਕੇ ਸਿਰਫ ਚਾਰ ਪੈਸਿਆਂ ਲਈ ਆਪਾਂ ਉਹ ਕਰ ਰਹੇ ਹਾਂ।
ਹੁਣ ਹਰ ਇੱਕ ਮੂਵੀ ਆ ਰਹੀ ਹੈ, ਕੋਈ ਵੀ ਫਿਲਮ ਆ ਰਹੀ ਹੈ, ਆਪਾਂ ਦੇਖਦੇ ਹਾਂ ਮੁੰਡੇ ਦੇ ਕੱਪੜੇ ਤਾਂ ਪੂਰੇ ਹੋਣਗੇ, ਕੁੜੀ ਦੇ ਕੱਪੜੇ ਹਮੇਸ਼ਾ ਛੋਟੇ ਕਾਹਤੇ ਹੁੰਦੇ ਆ? ਇਹ ਵੀ ਇੱਕ ਸਵਾਲ ਆ ਕਿ ਅਸੀਂ ਕੁੜੀਆਂ ਨੂੰ ਨੰਗੇ ਦੇਖਣਾ ਚਾਹੁੰਦੇ ਹਾਂ।
ਜਿਹੜਾ ਆ ਹੁਣੀ ਕਾਂਡ ਹੋ ਕੇ ਹਟਿਆ ਕਮਲ ਕੌਰ ਵਾਲਾ, ਤੇ ਕੀ ਇਹ ਪੰਜਾਬ ਦੇ ਵਿੱਚ ਅਜਿਹਾ ਕੁਝ ਹੋਣਾ ਇਹ ਜ਼ਰੂਰੀ ਆ? ਉਸ ਤੋਂ ਬਾਅਦ ਉਹਨੇ ਇੰਸਟਾਗ੍ਰਾਮ ਤੇ ਆ ਕੇ ਆਪਣੇ ਸਰੀਰ ਦੀ ਨੁਮਾਇਸ਼ ਕਰਨੀ ਸ਼ੁਰੂ ਕਰ ਦਿੱਤੀ।
ਜੀ।
ਉਹਦੇ ਵੱਲੋਂ ਤਾਂ ਇਹ ਸੀਗਾ ਜੀ ਮੈਂ ਸਹੀ ਕਰ ਰਹੀ ਹਾਂ, ਤੇ ਉਹਨੂੰ ਹੁਣ ਸਿਕਿਉਰਿਟੀ ਮਿਲ ਗਈ।
ਇੱਕ ਤਾਂ ਵੀਰੇ ਹਾਸੀ ਵੀ ਆਉਂਦੀ ਹੈ ਤੇ ਅਫਸੋਸ ਵੀ ਹੁੰਦਾ। ਹਾਸੀ ਕੀ ਹੁੰਦੀ ਹੈ? ਕਿਉਂਕਿ ਜਿਹੜਾ ਸਮਾਜ ਨੂੰ ਸੁਧਾਰਨਾ ਚਾਹੁੰਦਾ ਉਹ 'ਤੇ ਤਾਂ ਹੋ ਗਏ ਪਰਚੇ। ਜਿਹਨੇ ਨੰਗੇਜਪਣ ਦਿਖਾ ਰਹੇ ਨੇ ਉਹਨਾਂ ਦੇ ਪੇਜ ਅੱਜ ਵੀ ਚੱਲਦੇ, ਉਹਨਾਂ ਦੇ ਫੋਲੋਵਰ ਇਸ ਕੇਸ ਕਰਕੇ ਹੋਰ ਵੱਧ ਗਏ।
ਜਿਵੇਂ ਹੁਣ ਵੀਰ ਨੇ ਗੱਲ ਕਰੀ ਸੀਗੀ ਵੀ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਹਿਰੋਂ ਦਾ ਅਕਾਊਂਟ ਬੈਨ ਕਰਤਾ। ਸਰਕਾਰ ਇਹੋ ਜਿਹਿਆਂ ਦੇ ਅਕਾਊਂਟ ਕਿਉਂ ਨਹੀਂ ਬੰਦ ਕਰਵਾ ਰਹੀ? ਫਿਰ ਜਿਹੜੇ ਤੇ ਲੱਚਰਤਾ ਨੂੰ ਪ੍ਰਮੋਟ ਕਰ ਰਹੇ ਨੇ, ਗਲਤ ਚੀਜ਼ਾਂ ਨੂੰ, ਉਹਨਾਂ ਤੇ ਆਪਾਂ ਕਿਉਂ ਨਹੀਂ ਰੋਕ ਲਗਾ ਰਹੇ? ਫਿਰ ਇੱਥੇ ਤਾਂ ਸਰਕਾਰ ਦਾ ਵੀ ਦੋਸ਼ ਹੈ। ਕੀ ਪਤਾ ਸਾਨੂੰ ਵੀ ਉਹਦੀ ਸਪੋਰਟ ਕਰਕੇ ਫੇਰ ਮਿਲ ਜਾਵੇ, ਸਾਨੂੰ ਚਾਰ ਪੈਸੇ ਆ ਜਾਣ। ਸਿਰਫ ਚਾਰ ਪੈਸੇ ਲਈ ਅਸੀਂ ਆਪਣੀ ਜ਼ਮੀਰ ਵੇਚਣ ਤੱਕ ਹੀ ਤਿਆਰ ਹੋ ਗਏ।
ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਬੜੇ ਵੱਡੇ ਜਿਹੜੇ ਮੁੱਦੇ ਆ ਉਹ ਚੱਲ ਰਹੇ ਆ। ਉਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਅੱਜ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ। ਮੇਰੇ ਨਾਲ ਅੱਜ ਗੱਲਬਾਤ 'ਚ ਹਾਜ਼ਰ ਹੋਣਗੇ ਸਰਦਾਰ ਜਸਪ੍ਰੀਤ ਸਿੰਘ ਤੇ ਸਰਦਾਰ ਸੁਖਚੈਨ ਸਿੰਘ। ਵੀਰ ਜੀ, ਬਹੁਤ ਬਹੁਤ ਸਵਾਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਮਾਹੌਲ ਚੱਲ ਰਿਹਾ ਹੈ ਹੁਣ, ਕੀ ਇਹ ਮਾਹੌਲ ਪੰਜਾਬ ਨੂੰ ਸਹੀ ਰਸਤੇ ਤੇ ਲਿਜਾ ਰਿਹਾ ਹੈ ਜਾਂ ਪੰਜਾਬ ਦੇ ਅੰਦਰ ਆ ਜਿਹੜਾ ਅਮਨ ਕਾਨੂੰਨ ਆ ਉਹ ਖਤਮ ਹੋ ਰਿਹਾ ਹੈ?
ਦੇਖੋ, ਜਿਵੇਂ ਕਹਿੰਦੇ ਸਹੀ ਰਸਤਾ ਕੀ ਆ ਸਾਡੇ ਲਈ? ਸਹੀ ਰਸਤਾ ਹੁਣ ਪਹਿਲਾਂ ਕੀ ਸੀਗਾ, ਚਲੋ ਸਾਡੇ ਗੁਰੂ ਪੀਰ ਆ ਕੇ ਗਏ, ਹੋਰ ਪੈਗੰਬਰ ਬਹੁਤ ਆਏ, ਉਹਨਾਂ ਨੇ ਕੀ ਕਿਹਾ ਵੀ ਤੁਸੀਂ ਆਪਣੀ ਕਿਰਤ ਕਰੋ, ਠੀਕ ਹੈ ਜੀ, ਉਸ ਪਰਮਾਤਮਾ ਜਿਹਨੂੰ ਵੀ ਆਪਾਂ ਮੰਨਦੇ ਹਾਂ ਉਹਦਾ ਨਾਮ ਜਪੋ ਤੇ ਆਪਣੇ ਕਾਰਜ ਕਰਦੇ ਜਾਓ, ਉਹਨੂੰ ਧਿਆਓ। ਆਪਣਾ ਕੀ ਹੈ, ਇੱਥੇ ਆਉਣ ਦਾ ਮੁੱਦਾ ਕੀ ਸੀਗਾ, ਉਹਨਾਂ ਨੇ ਜਿਹੜਾ ਰੱਖਿਆ ਸੀਗਾ ਵੀ ਆਪਾਂ ਇੱਥੇ ਆਏ ਹਾਂ, ਜਿਹੜੀ ਆਪਣੀ 84 ਲੱਖ ਜੂਨ ਹੈ ਉਹ ਤੋਂ ਛੁਟਕਾਰਾ ਪਾਉਣ ਲਈ ਆਏ ਹਾਂ, ਵੀ ਇਹ ਮਨੁੱਖਾ ਜਨਮ ਮਿਲਿਆ ਆਪਾਂ ਨੂੰ ਇੰਨੀਆਂ ਜੂਨਾਂ ਭਟਕਣ ਤੋਂ ਬਾਅਦ, ਵੀ ਇੱਥੇ ਆਪਣੀ ਹੋ ਜਾਵੇ, ਮੁਕਤੀ ਹੋ ਜਾਵੇ, ਠੀਕ ਹੈ।
ਮੁਕਤੀ ਹੋ ਜਾਵੇ।
ਪਰ ਆਪਾਂ ਹੁਣ ਚਲੋ ਸੋਸ਼ਲ ਮੀਡੀਆ ਲਾ ਲਓ ਜਾਂ ਹੋਰ ਕੁਛ ਇੱਦਾਂ ਦੇ ਪਲੈਟਫਾਰਮ ਆ ਗਏ ਜਿਹਦਾ ਕਿ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਟੋਟਲੀ ਗਲਤ ਹੈ, ਕਿਉਂਕਿ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਹੁਣ ਜੇ ਆਪਾਂ ਸੋਸ਼ਲ ਮੀਡੀਆ ਨੂੰ ਕਿਸੇ ਚੀਜ਼ ਦਾ ਪ੍ਰਚਾਰ ਕਰਨ ਲਈ, ਚਾਹੇ ਉਹ ਆਪਣੇ ਕਿਸੇ ਧਾਰਮਿਕ ਰਹੁ ਰੀਤ ਦਾ ਪ੍ਰਚਾਰ ਕਰਨਾ ਹੈ ਜਾਂ ਕਿਸੇ ਚੰਗੀ ਚੀਜ਼ ਦਾ, ਕੋਈ ਕਿਸੇ ਕਿੱਤੇ ਦਾ ਪ੍ਰਚਾਰ ਕਰਨਾ, ਉਸ ਚੀਜ਼ ਲਈ ਉਸ ਚੀਜ਼ ਨੂੰ ਵਰਤੀਏ ਤਾਂ ਉਹ ਇੱਕ ਆਪਾਂ ਦੇਖੀਏ ਤਾਂ ਬਹੁਤ ਵਧੀਆ ਚੀਜ਼ ਹੈ। ਪਰ ਜੇ ਅੱਜ ਕੱਲ੍ਹ ਉਹ ਚੀਜ਼ਾਂ ਨੂੰ ਭੁੱਲ ਕੇ, ਚਲੋ ਬਹੁਤ ਸਾਡੇ ਵੀਰ ਭਰਾ ਹੈਗੇ ਨੇ ਇਹ ਚੀਜ਼ ਦਾ ਬਹੁਤ ਸਹੀ ਇਸਤੇਮਾਲ ਕਰਦੇ ਨੇ, ਆਪਾਂ ਉਹਨਾਂ ਨੂੰ ਵਧੀਆ ਐਪਰੀਸ਼ੀਏਟ ਕਰਦੇ ਹਾਂ। ਪਰ ਅੱਜ ਕੱਲ੍ਹ ਖਾਸ ਕਰਕੇ ਸਾਡੀਆਂ ਭੈਣਾਂ ਨੇ, ਉਹਨਾਂ ਨੇ ਇੱਕ ਅਸ਼ਲੀਲਤਾ ਦਾ ਇਹ ਬਣਾ ਲਿਆ ਵੀ ਹਾਂ ਵੀ
ਲਾਈਕ ਲਓ, ਵਿਊ ਲਓ ਤੇ ਪੈਸੇ ਕਮਾਓ।
ਅੱਛਾ, ਜਿਹੜਾ ਇਹ ਹੁਣ ਤੁਸੀਂ ਗੱਲ ਕਰੀ ਵੀ ਇਹ ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਸਾਡੇ ਸਮਾਜ ਦੀਆਂ ਧੀਆਂ ਨੇ, ਕੁੜੀਆਂ ਨੇ, ਜਾਂ ਹਾਲਾਂਕਿ ਹੁਣ ਔਰਤਾਂ ਵੀ ਵੱਡੀ ਉਮਰ ਦੀਆਂ ਇਸ ਖਿੱਤੇ 'ਚ ਬਹੁਤ ਅੱਗੇ ਵਧ ਰਹੀਆਂ, ਜਿਹੜਾ ਉਹ ਨੰਗੇਜ ਪਰੋਸ ਰਹੀਆਂ ਨੇ, ਉਹਦੇ ਵਿੱਚ ਉਹ ਗੱਲ ਕਰਦੀਆਂ ਨੇ ਵੀ ਇਹ ਸਾਡੀ ਆਜ਼ਾਦੀ ਆ, ਵੀ ਅਸੀਂ ਆਪਣਾ ਕੁਛ ਵੀ ਕਰ ਸਕਦੇ ਹਾਂ, ਸਾਡੀ ਕੋਈ ਐਕਟਿੰਗ ਕਰਨ ਦੀ ਵੀ ਆਜ਼ਾਦੀ ਆ, ਬੋਲਣ ਦੀ ਵੀ ਆਜ਼ਾਦੀ ਆ, ਵੀ ਅਸੀਂ ਸਮਾਜ ਦੇ ਵਿੱਚ ਬਰਾਬਰਤਾ ਦਾ ਹੱਕ ਰੱਖਦੀਆਂ।
ਹਾਂਜੀ,
ਕੀ ਇਹ ਆਜ਼ਾਦੀ ਦਾ ਉਹ ਫਾਇਦਾ ਲੈ ਰਹੀਆਂ, ਉਹਦਾ ਨੁਕਸਾਨ ਹੋ ਰਿਹਾ ਉਹਨਾਂ ਨੂੰ? ਸਮਾਜ ਨੂੰ ਤਾਂ ਚਲੋ ਜਿਹੜਾ ਇਹਦਾ ਨੁਕਸਾਨ ਆ ਭਰਨਾ ਪੈ ਰਿਹਾ, ਉਹਦਾ ਭਰਨਾ ਹੀ ਪੈ ਰਿਹਾ। ਜੋ ਉਹ ਵਰਤ ਰਹੀ ਆ ਔਰਤ, ਭਾਵੇਂ ਉਹ ਕੁੜੀ ਆ, ਇਨਫਲੂਐਂਸਰ ਨੇ ਜਿੰਨੇ ਵੀ ਨੇ, ਕੀ ਉਹ ਉਸ ਲੜਕੀ ਨੂੰ ਇਸ ਚੀਜ਼ ਦਾ ਫਾਇਦਾ ਹੈਗਾ ਜਾਂ ਇਹਦਾ ਨੁਕਸਾਨ ਹੈ?
ਫਾਇਦਾ ਤਾਂ ਵੀਰੇ ਅਸੀਂ ਏਦਾਂ ਕਹਿ ਸਕਦੇ, ਫਾਇਦਾ ਤਾਂ ਕੋਈ ਨਹੀਂ ਹੈਗਾ।
ਹੂੰ।
ਆਪਣੇ ਆਪ ਨੂੰ ਬਦਨਾਮ ਕਰਨਾ ਤੇ ਲੋਕਾਂ ਮੂਹਰੇ ਪੇਸ਼ ਕਰਨਾ ਹੈ ਨਾ, ਉਹ ਸਹੀ ਤਾਂ ਮੈਂ ਮੰਨਦਾ ਨਹੀਂ ਇਸ ਚੀਜ਼ ਨੂੰ, ਕਿਉਂਕਿ ਜੇ ਆਜ਼ਾਦੀ ਲੈਣੀ ਆ, ਆਜ਼ਾਦੀ ਲੈਣੀ ਸੀ ਆਪਣੇ ਪੰਜੇ ਵਿਕਾਰਾਂ ਤੋਂ।
ਹੂੰ।
ਅਸਲ ਆਜ਼ਾਦੀ ਜੇ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਚੱਲੀਏ, ਅਸਲ ਆਜ਼ਾਦੀ ਤਾਂ ਉਹੀ ਆ।
ਬਿਲਕੁਲ ਬਿਲਕੁਲ।
ਇੱਕ ਵਾਰੀ ਉਹ ਪੰਜੇ ਵਿਕਾਰ ਨੂੰ ਛੱਡਿਆ ਤੇ ਸਾਡੀ ਮੁਕਤੀ ਹੋ ਸਕਦੀ ਆ। ਆਜ਼ਾਦੀ ਤਾਂ ਇਹੀ ਆ, ਇਸ ਦੇਹ ਤੋਂ ਮੁਕਤ ਹੋਣਾ। ਆਜ਼ਾਦੀ ਜਿਹੜਾ ਅੰਦਰ ਆਪਣੀ ਆਤਮਾ ਏ, ਇੱਕ ਜੋਤ ਹੈ, ਉਸ ਨੂੰ ਆਜ਼ਾਦ ਕਰਨਾ ਹੀ ਸਾਡੀ ਆਜ਼ਾਦੀ ਆ, ਨਾ ਕਿ ਅਸੀਂ ਜਿਸਮ ਦਿਖਾਈਏ। ਇਹਨੂੰ ਆਜ਼ਾਦੀ ਨਹੀਂ ਸਮਝ ਸਕਦੇ ਆਪਾਂ।
ਜਿਹੜਾ ਆ ਹੁਣੀ ਕਾਂਡ ਹੋ ਕੇ ਹਟਿਆ ਕਮਲ ਕੌਰ ਵਾਲਾ, ਤੇ ਕੀ ਇਹ ਪੰਜਾਬ ਦੇ ਵਿੱਚ ਅਜਿਹਾ ਕੁਝ ਹੋਣਾ ਇਹ ਜ਼ਰੂਰੀ ਆ ਵੀ ਜੋ ਵੀ ਘਟਨਾ ਇਹ ਵਾਪਰੀ?
ਹੂੰ।
ਹਾਲਾਂਕਿ ਇਹ ਜੇ ਆਪਾਂ ਪੰਜਾਬ ਦੇ ਪੱਖੋਂ ਦੇਖੀਏ, ਇੱਕ ਪੱਖੋਂ ਅਮਨ ਕਾਨੂੰਨ ਨੂੰ ਲੈ ਕੇ ਬਹੁਤ ਜਿਹੜਾ ਸਮੇਂ ਦਾ ਸਰਕਾਰ ਦੇ ਹਿਸਾਬ ਨਾਲ ਚੱਲ ਰਿਹਾ, ਬਹੁਤ ਮਾੜਾ ਹਾਲ ਆ, ਕਿਤੇ ਕਤਲ ਹੋ ਰਹੇ ਆ ਤੇ ਕਿਤੇ ਕੁਝ ਹੋ ਰਿਹਾ।
ਜੀ ਜੀ।
ਜਿਹੜਾ ਇਹ ਕਮਲ ਕੌਰ ਦੇ ਨਾਲ ਜੋ ਵੀ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦਾ ਸੋਧਾ ਲਾਇਆ, ਕੁਝ ਲੋਕ ਕਹਿ ਰਹੇ ਨੇ ਵੀ ਉਹ ਇਹ ਗਲਤ ਕੀਤਾ ਜੀ, ਨਹੀਂ ਕਰਨਾ ਚਾਹੀਦਾ ਸੀਗਾ। ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ?
ਜੀ ਦੇਖੋ, ਚਲੋ ਆਪਾਂ ਕਹਿੰਦੇ ਹਾਂ ਗਲਤ ਨਹੀਂ ਕੀਤਾ ਜਾਂ ਕੀਤਾ, ਜੋ ਵੀ ਸਹੀ ਹੈ ਜਾਂ ਗਲਤ ਆ, ਉਹ ਇੱਕ ਵੱਖਰਾ ਆ। ਹੁਣ ਤੁਸੀਂ ਹੋ, ਮੰਨ ਲਓ ਕੱਲ੍ਹ ਨੂੰ ਤੁਹਾਡੇ ਅੱਖਾਂ ਮੂਹਰੇ ਕੁਛ ਗਲਤ ਹੋ ਰਿਹਾ, ਠੀਕ ਹੈ, ਤੁਸੀਂ ਕਿੰਨਾ ਕੁ ਚਿਰ ਉਹਨੂੰ ਬਰਦਾਸ਼ਤ ਕਰ ਲਓਗੇ? ਇੱਕ ਹੱਦ ਹੁੰਦੀ ਹੈ ਹਰੇਕ ਚੀਜ਼ ਦੀ। ਕੋਈ <clears throat> ਸਾਡੇ ਵਿਰਸੇ ਨੂੰ, ਸਾਡੀ ਮਾਂ ਬੋਲੀ ਤੇ ਜਾਂ ਸਾਡੇ ਇਤਿਹਾਸ ਤੇ ਆ ਕੇ ਉਂਗਲ ਚੁੱਕੇ, ਆਪਾਂ ਉਹਨੂੰ ਕਿੰਨਾ ਕੁ ਟਾਈਮ ਬਰਦਾਸ਼ਤ ਕਰ ਲਵਾਂਗੇ? ਠੀਕ ਹੈ ਜੀ। ਹੁਣ ਇਹਦੇ ਵਿੱਚ ਦੋ ਆ ਜਾਂਦੇ ਨੇ। ਇੱਕ ਤਾਂ ਆਪਾਂ ਕਹਿੰਦੇ ਵੀ ਉਹਨੂੰ ਆਪਾਂ ਪਿਆਰ ਨਾਲ ਸਮਝਾਓ ਵੀ ਇਹ ਨਹੀਂ, ਚਲੋ ਆਪਣੇ ਵੀਰ ਭੈਣਾਂ ਨੇ, ਵੀ ਚਲੋ ਰਸਤਾ ਭਟਕ ਗਏ ਨੇ ਤੇ
ਸੁਣਨ ਚ ਆਉਂਦਾ ਵੀ ਪਹਿਲਾਂ ਅੰਮ੍ਰਿਤਪਾਲ ਸਿੰਘ ਨੇ ਸਮਝਾਇਆ ਵੀ ਆ,
ਬਿਲਕੁਲ
5 ਸਾਲ ਪਹਿਲਾਂ ਸਮਝਾਇਆ ਉਹਨੂੰ।
ਪੈਸੇ ਵੀ ਦਿੱਤੇ ਆ ਵੀ ਚਲੋ ਜੇ ਘਰੇ ਕੋਈ ਪ੍ਰੋਬਲਮ ਆ।
ਬਿਲਕੁਲ ਉਹਨਾਂ ਨੇ ਕਿਹਾ ਵੀ ਹਾਂਜੀ, ਉਹਨਾਂ ਦੇ ਮੇ ਵੀ ਸ਼ਾਇਦ ਉਦੋਂ ਮਾਤਾ ਦਾ ਕੋਈ ਆਪਰੇਸ਼ਨ ਸੀਗਾ, ਤਾਂ ਉਹਨਾਂ ਨੇ 50,000 ਰੁਪਈਆ ਉਹ ਵੀ ਕਿਹਾ ਸੀ ਵੀ ਜਿੰਨੀ ਵੀ ਤੈਨੂੰ ਲੋੜ ਆ ਅਸੀਂ ਹੈਲਪ ਕਰਾਂਗੇ, ਪਰ ਤੂੰ ਇਹ ਜੋ ਵੀ ਇਹ ਗਲਤ ਤੁਸੀਂ ਸਟੈਪ ਚੱਕ ਰਹੇ ਹੋ, ਇਹਨਾਂ ਚੀਜ਼ਾਂ ਨੂੰ ਛੱਡ ਦਿਓ। ਪਰ ਹੁਣ ਉਹ ਜਦ ਨਹੀਂ ਮੰਨਿਆ, ਉਸ ਤੋਂ ਬਾਅਦ ਉਹ ਕੀ ਕਹਿੰਦੇ ਨੇ ਵੀ ਨਹੀਂ ਜੀ, ਇਹ ਸਾਡੀ ਆਜ਼ਾਦੀ ਨੂੰ ਖੋਹ ਰਹੇ ਨੇ। ਤੇ ਕਿੱਦਾਂ ਦੀ ਆਜ਼ਾਦੀ ਹੈ ਜਿਹਦੇ ਵਿੱਚ ਅਸੀਂ ਨੂੰ ਆਪਣਾ ਨੰਗੇਜਪਣਾ ਦਿਖਾ ਕੇ, ਆਪਣਾ ਸਰੀਰ ਦਿਖਾ ਕੇ ਸਿਰਫ ਚਾਰ ਪੈਸਿਆਂ ਲਈ ਆਪਾਂ ਉਹ ਕਰ ਰਹੇ ਹਾਂ? ਤੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ, ਆਪਣੇ ਨੌਜਵਾਨ, ਚਲੋ ਇਹ ਨਹੀਂ ਆਪਾਂ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਾਂ ਆਪਣੇ ਘਰ ਵੱਲ ਦੇਖੋ, ਆਪਣੇ ਘਰ 'ਚ ਵੀ ਬੱਚੇ ਹੈਗੇ ਨੇ, ਠੀਕ ਹੈ ਜੀ, ਤੇ ਆਪਣੇ ਮਾਂ-ਬਾਪ ਹੈਗੇ ਨੇ, ਆਪਾਂ ਉਹਨਾਂ ਦੇ ਸਾਹਮਣੇ ਕਿੱਦਾਂ ਇਹ ਕੁਛ ਕਹਿ ਸਕਦੇ ਹਾਂ ਵੀ ਆਪਾਂ ਕਿਸੇ ਨੂੰ ਸੇਧ ਦੇ ਸਕਦੇ ਹਾਂ ਇਹ ਚੀਜ਼ ਦੀ?
ਜੀ ਬਿਲਕੁਲ।
ਚੰਗੀ ਚੀਜ਼ ਦੀ ਕਿਹੜੀ ਸੇਧ ਆ, ਦੱਸੋ?
ਇੱਕ ਜਿਹੜੀ ਉਹ ਅੰਮ੍ਰਿਤਸਰ ਦੀ ਕੁੜੀ ਆ, ਜਸਪ੍ਰੀਤ ਸਿੰਘ ਜੀ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਉਹਨੂੰ ਸਮਝਾਇਆ ਵੀ ਅੰਮ੍ਰਿਤਪਾਲ ਸਿੰਘ ਨੇ ਬੁਲਾ ਕੇ ਹਨਾ ਵੀ ਤੂੰ ਜੋ ਵੀ ਕੁਛ ਕਰਦੀ ਆ ਛੱਡ ਦੇ। ਉਹ ਕਹਿੰਦੀ ਮੈਂ ਵੈਦਾਂ ਦੀ ਐਡ ਕਰਨੀ ਛੱਡਤੀ, ਜਿਹੜੇ ਵੈਦਾਂ ਦੀ ਉਹ ਦਵਾਈ ਵਗੈਰਾ ਦੀ ਐਡ ਕਰਦੀ ਸੀ, ਕਹਿੰਦੀ ਉਸ ਤੋਂ ਮੈਂ ਜੀ ਉਹ ਐਡ ਛੱਡਤੀ। ਉਸ ਤੋਂ ਬਾਅਦ ਉਹਨੇ ਇੰਸਟਾਗ੍ਰਾਮ ਤੇ ਆ ਕੇ ਆਪਣੇ ਸਰੀਰ ਦੀ ਨੁਮਾਇਸ਼ ਕਰਨੀ ਸ਼ੁਰੂ ਕਰ।
ਜੀ।
ਉਹਦੇ ਵੱਲੋਂ ਤਾਂ ਇਹ ਸੀਗਾ ਜੀ ਮੈਂ ਸਹੀ ਕਰ ਰਹੀ ਹਾਂ, ਤੇ ਉਹਨੂੰ ਹੁਣ ਸਿਕਿਉਰਿਟੀ ਮਿਲ ਗਈ। ਉਹ ਕਹਿੰਦੇ ਜੀ ਮੈਨੂੰ ਧਮਕੀਆਂ ਆਉਂਦੀਆਂ ਮਾਰਨ ਦੀ, ਉਹਨੂੰ ਸਿਕਿਉਰਿਟੀ ਦੇਤੀ। ਤੁਸੀਂ ਇਸ ਤੇ ਕੀ ਵਿਚਾਰ ਰੱਖਣਾ ਚਾਹੁੰਦੇ ਹੋ? ਕੀ ਇਹ ਸਿਕਿਉਰਿਟੀ ਉਸ ਇੱਕ ਕੁੜੀ ਨੂੰ ਜਿਹਦਾ ਸਮਾਜ ਵਿੱਚ ਕੋਈ ਮਤਲਬ ਨਾ ਉਹਦਾ ਕੋਈ ਰੁਤਬਾ ਹੈ, ਨਾ ਉਹਦੀ ਸਮਾਜ ਨੂੰ ਕੋਈ ਦੇਣ ਆ, ਨਾ ਉਹਦੇ ਪਰਿਵਾਰ ਦੀ ਕੋਈ ਦੇਣ ਆ, ਉਹਨੂੰ ਸਿਕਿਉਰਿਟੀ ਮਿਲ ਜਾਣੀ, ਇਹਦੇ ਬਾਰੇ ਤੁਸੀਂ ਕੀ ਵਿਚਾਰ ਦਓਗੇ?
ਇੱਕ ਤਾਂ ਵੀਰੇ ਹਾਸੀ ਵੀ ਆਉਂਦੀ ਹੈ ਤੇ ਅਫਸੋਸ ਵੀ ਹੁੰਦਾ ਹੈ। ਹਾਸੀ ਕੀ ਹੁੰਦੀ ਹੈ, ਕਿਉਂਕਿ ਜਿਹੜਾ ਸਮਾਜ ਨੂੰ ਸੁਧਾਰਨਾ ਚਾਹੁੰਦਾ ਉਹਤੇ ਤਾਂ ਹੋ ਗਏ ਪਰਚੇ।
ਹੂੰ ਜੀ।
ਚਲੋ ਆਪਾਂ ਉਹ ਕਤਲ ਨੂੰ ਇੱਕ ਵਾਰ ਸਾਈਡ ਤੇ ਰੱਖ ਕੇ, ਉਹਦਾ ਪੇਜ ਵੀ ਬੈਨ ਹੋ ਗਿਆ, ਪੰਜਾਬ 'ਚ ਬਲੋਕ ਹੋ ਗਿਆ, ਇੰਡੀਆ 'ਚ ਬਲੋਕ ਹੋ ਗਿਆ। ਜਿਹਨੇ ਨੰਗੇਜਪਣ ਦਿਖਾ ਰਹੇ ਨੇ ਉਹਨਾਂ ਦੇ ਪੇਜ ਅੱਜ ਵੀ ਚੱਲਦੇ, ਉਹਨਾਂ ਦੇ ਫੋਲੋਵਰ ਇਸ ਕੇਸ ਕਰਕੇ ਹੋਰ ਵੱਧ ਗਏ। ਇਹ ਦੇਖ ਰਹੇ ਆ, ਉਹ ਕਮਲ ਕੌਰ ਕਹਿੰਦੇ ਜਿਹਨੂੰ ਕੰਚਨ ਕੁਮਾਰੀ ਆ, ਉਹਦੇ ਫੋਲੋਵਰ ਵੀ 30 ਤੋਂ 40 ਹਜ਼ਾਰ ਹੋਰ ਵੱਧ ਗਏ।
ਅੱਛਾ, ਵੀ ਉਹਦੇ ਮਰਨ ਤੋਂ ਬਾਅਦ ਉਹਦੇ ਫੋਲੋਵਰ ਵਧੇ।
ਮਰਨ ਤੋਂ ਬਾਅਦ ਉਹਦੇ ਪੇਜ ਵੱਧ ਗਏ।
ਜਿਵੇਂ ਆ ਵਿੱਚ ਪਹਿਲਾਂ ਜਿਹੜੀ ਚਿੱਟੇ ਵਾਲੀ ਬੀਬੀ ਫੜੀ ਸੀ, ਥਾਰ ਵਾਲੀ ਬੀਬੀ ਹਨਾ, ਵੀ ਉਹ ਜਿੱਦਣ ਉਹਦੀ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਉਹ ਮਿਲੀਅਨਾਂ 'ਚ ਚਲੀ ਗਈ।
ਹਾਂ ਹਾਂ, ਉਹਦੇ ਵੀ ਵਧੇ ਆ। ਮਿਲੀਅਨ ਚਲੀ ਗਈ ਕਿਉਂਕਿ ਹਾਈਲਾਈਟ ਹੋ ਗਿਆ ਨਾ ਕੇਸ। ਇਹ ਹਾਈਲਾਈਟ ਹੋ ਜਾਂਦੇ ਆ। ਹੁਣ ਉਹ ਲੁਥਰਾ ਕੁੜੀ ਆ, ਹੈਨਾ, ਮੈਂ ਕਦੇ ਉਹਦੀ ਰੀਲਾਂ ਨਹੀਂ ਦੇਖੀਆਂ ਹੈਗੀਆਂ, ਆਪਾਂ ਉਹ ਦੇਖੀਏ ਆਮ ਤੌਰ ਤੇ ਕਿਉਂਕਿ ਆਪਾਂ ਨੂੰ ਟਾਈਮ ਨਹੀਂ ਮਿਲਦਾ।
ਹੂੰ
ਮੈਂ ਖਾਸ ਕਰਕੇ ਖੋਲ ਕੇ ਦੇਖਿਆ ਵੀ ਇਹਦਾ ਕੀ ਕਾਰਨ ਜਿਹੜਾ ਇਹਨੂੰ ਧਮਕੀ ਮਿਲੀ ਹੈ।
ਹਾਂ,
ਜਦੋਂ ਰੀਲਾਂ ਦੇਖੀਆਂ ਮੈਂ।
ਹੁਣ ਉਹਨੂੰ ਸਿਕਿਉਰਿਟੀ ਦਿੱਤੀ ਗਈ ਆ, ਉਹਦੇ ਘਰ ਦੇ ਅੱਗੇ ਪੁਲਿਸ ਵਾਲੇ ਦੋ ਬਹਿਣਗੇ, ਉਹ ਕਿਤੇ ਆਊ ਜਾਊਗੀ ਦੋ ਪੁਲਿਸ ਵਾਲੇ ਦੇ ਨਾਲ ਰਹਿਣਗੇ।
ਹਾਂਜੀ। ਹਮ,
ਹਾਲਾਂਕਿ ਜਿਹੜੀ ਪੁਲਿਸ ਵਾਲਿਆਂ ਨੂੰ ਸੈਲਰੀ ਜਾਣੀ ਆ, ਉਹ ਤੁਹਾਡੇ ਮੇਰੇ ਟੈਕਸ 'ਚੋਂ ਜਾਣੀ ਆ, ਹਨਾ।
ਹਾਂਜੀ।
ਉਹ ਸਾਡਾ ਹੱਕ ਮਾਰ ਕੇ ਉਹ ਇਸ ਇੱਕ ਲੱਚਰਤਾ ਫੈਲਾਉਣ ਵਾਲੀ ਕੁੜੀ ਨੂੰ ਸਿਕਿਉਰਿਟੀ ਦੇ ਦਿੱਤੀ ਗਈ ਆ। ਤੇ ਇਹ ਮਤਲਬ ਜਿਹੜਾ ਹੁਣ ਹਾਲਾਤ ਬਣਦੇ ਜਾ ਰਹੇ ਨੇ ਪੰਜਾਬ ਦੇ ਅੰਦਰ, ਕੀ ਇਹ ਪੰਜਾਬ ਨੂੰ ਮਤਲਬ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ?
ਨਹੀਂ, ਤਰੱਕੀ ਤਾਂ ਨਹੀਂ ਕਹਿ ਸਕਦੇ। ਤਰੱਕੀ ਦਾ ਵੀਰੇ ਆਪਾਂ ਕਹਿ ਸਕਦੇ ਵੀ ਫੌਜ 'ਚ ਜਿੰਨੀ ਗਿਣਤੀ ਸਾਡੀ ਹੋ ਸਕਦੀ ਆ ਦੇਸ਼ ਵਾਸੀਆਂ ਦੀ, ਉਹਨੂੰ ਤਰੱਕੀ ਕਹਿ ਸਕਦੇ ਆ।
ਹੂੰ।
ਜਾਂ ਜਿਹੜੀ ਆਪਾਂ ਕਾਰੋਬਾਰ ਜਾਂ ਵਪਾਰ ਖੇਤਰ ਵਿੱਚ ਜਿਹੜੀ ਤਰੱਕੀ ਕਰਦੇ ਆ, ਉਹਨੂੰ ਤਰੱਕੀ ਕਹਿ ਸਕਦੇ ਆ। ਜਾਂ ਸਮਾਜ ਵਿੱਚ ਹੋ ਰਹੀਆਂ ਬੁਰਾਈਆਂ, ਜਿੰਨੀਆਂ ਵੀ ਗਲਤ ਰੀਤਾਂ ਨੇ, ਚਾਹੇ ਉਹ ਭਰੂਣ ਹੱਤਿਆ ਅੱਜ ਵੀ ਚੱਲਦੀ ਆ, ਹੈ ਨਾ, ਕੋਈ ਵੀ ਇਹਦਾ ਇਸ਼ੂ ਚੱਲਦਾ, ਉਹਨੂੰ ਰੋਕਣਾ ਹੀ ਤਰੱਕੀ ਹੁੰਦੀ ਹੈ, ਨਾ ਕਿ ਜਿਸਮ ਦਿਖਾਉਣਾ ਤਰੱਕੀ ਹੈ।
ਬਿਲਕੁਲ। ਭਰੂਣ ਹੱਤਿਆ ਦਾ ਤਾਂ ਇੱਕ ਹੁਣ ਨਵਾਂ ਤਰੀਕਾ ਚੱਲ ਰਿਹਾ ਵੀ ਕਹਿ ਦਿੰਦੇ ਨੇ ਜੀ ਵੀ ਸਾਡਾ ਪਰਿਵਾਰ ਆ ਜੀ, ਸਾਤੋਂ ਹੋ ਗਿਆ, ਅਸੀਂ ਨਹੀਂ ਬੱਚਾ ਰੱਖ ਸਕਦੇ।
ਜੀ ਜੀ।
ਤਰੀਕੇ ਨਾਲ ਭਰੂਣ ਹੱਤਿਆ ਹੋ ਰਹੀ ਹੈ ਨਾ। ਕਹਿ ਦਿੰਦੇ ਨੇ ਵੀ ਅਸੀਂ ਅਬੋਰਸ਼ਨ ਕਰਾਉਣਾ ਜੀ, ਵੀ ਸਾਡੇ ਪਰਿਵਾਰ ਦੇ ਹੁਣ ਹਾਲਾਤ ਨਹੀਂ
ਹਾਂਜੀ।
ਹੂੰ।
ਹੈਗੇ, ਅਸੀਂ ਨਹੀਂ ਰੱਖ ਸਕਦੇ, ਜਾਂ ਸਾਤੋਂ ਜੀ ਗਲਤੀ ਨਾ ਹੋ ਗਿਆ ਬੱਚਾ, ਇੱਦਾਂ ਨਹੀਂ, ਮਤਲਬ ਤਰੀਕੇ ਨਾਲ ਚੱਲ ਅੱਜ ਵੀ ਰਹੀ ਆ, ਮੈਥਡ ਬਦਲ ਗਿਆ, ਸਿਰਫ ਇਹ ਆ ਵੀ ਉਹ ਕਾਨੂੰਨ ਦੇ ਦਾਇਰੇ 'ਚ ਆ ਗਈ।
ਹੂੰ।
ਜੀ।
ਹੁਣ ਦੇਖੋ ਇਹਨਾਂ ਚੀਜ਼ਾਂ ਦਾ ਆਪਾਂ ਉਹੀ ਹੈ ਨਾ ਕਾਰਨ ਸੋਸ਼ਲ ਮੀਡੀਆ ਹੀ ਆ ਸਾਰਾ।
ਹੂੰ।
ਹੁਣ ਕਿਸੇ ਟਾਈਮ ਚਲੋ ਆਪਾਂ ਵੀ ਸਕੂਲਾਂ 'ਚ ਪੜ੍ਹੇ ਹਾਂ, ਕਾਲਜਾਂ 'ਚ ਪੜ੍ਹੇ ਹਾਂ, 12ਵੀਂ ਤੱਕ ਆਪਾਂ ਨੂੰ ਫੋਨਾਂ ਬਾਰੇ ਪਤਾ ਹੀ ਨਹੀਂ ਸੀਗਾ, ਜਾਂ ਆਪਾਂ ਨੂੰ ਪਤਾ ਹੀ ਸੀ ਕਿ ਇੰਸਟਾ ਜਾਂ ਜੋ ਵੀ ਕੀ ਹੁੰਦਾ ਆ। ਠੀਕ ਹੈ।
ਫੇਸਬੁੱਕ ਆਈ ਸੀਗੀ 10ਵੀਂ 8ਵੀਂ ਜਦੋਂ ਪੜ੍ਹਦੇ ਸੀਗੇ, ਉਹ ਤੋਂ ਪਹਿਲਾਂ ਕੁਝ ਹੈ ਹੀ ਨਹੀਂ ਸੀ ਏਦਾਂ ਦਾ।
ਅਸ਼ਲੀਲਤਾ ਤਾਂ ਚਲੋ ਇੰਨਾ ਕੁਛ ਹੈ ਹੀ ਨਹੀਂ ਸੀਗਾ, ਚਲੋ ਮਾੜਾ ਮੋਟਾ ਜਿਹੜੀਆਂ ਆਪਣੀਆਂ ਮੂਵੀਜ਼ ਆਉਂਦੀਆਂ ਉਹਨਾਂ ਵਿੱਚ ਉਹ ਵੀ ਕੋਈ ਏਦਾਂ ਉਹ ਨਹੀਂ ਸੀਗਾ।
ਉਹਨਾਂ ਦੇ ਉਹ ਲੋਕਾਂ ਦੇ ਪਰਿਵਾਰ ਮਤਲਬ ਮਾਤਾ ਪਿਤਾ ਨੇ ਉਹਨਾਂ ਨੂੰ ਕੁਛ ਕਹਿੰਦੇ। ਹੁਣ ਦੀਪਿਕਾ ਲੂਥਰਾ, ਉਹਨੇ ਹੱਦੋਂ ਵੱਧ ਗੰਦ ਦਿਖਾਇਆ ਅੱਜ ਤੱਕ।
ਸਪੋਰਟ ਕੀਤੀ ਮੋਦੀ
ਤੇ
ਅਗਰ ਜੇ ਉਹਨਾਂ ਦੇ ਮਾਤਾ ਪਿਤਾ ਨਾ ਰੋਕਦੇ, ਕੁਛ ਕਹਿੰਦੇ, ਤਾਂ
ਸਰਕਾਰ,
ਹੂੰ।
ਉਹ ਇਸ ਹੱਦ ਤੱਕ ਆਉਂਦੇ ਹੀ ਨਾ।
ਉਹ ਕਹਿੰਦੇ ਨੇ ਵੀ ਜੀ ਅਸੀਂ ਇਹ ਕੰਮ ਨਹੀਂ ਕਰਾਂਗੇ, ਸਾਡੇ ਪਰਿਵਾਰ ਨਹੀਂ ਚੱਲਦੇ, ਸਾਨੂੰ ਪੈਸੇ ਦੀ ਲੋੜ ਆ ਜੀ, ਸਾਨੂੰ ਫਿਰ ਹੋਰ ਕੋਈ ਰਾਹ ਨਹੀਂ ਮਿਲਦਾ।
ਜੀ। ਫਿਰ ਉਹੀ ਆ ਨਾ, ਦੇਖੋ ਉਹੀ
ਕੀ ਸਰੀਰ ਦੀ ਨੁਮਾਇਸ਼ ਕਰਨ ਦੇ ਨਾਲ ਹੀ ਘਰ ਚੱਲ ਸਕਦਾ?
ਨਹੀਂ, ਇਹਨਾਂ ਨੂੰ ਇਹ ਆ ਨਾ ਵੀ ਹਾਂ ਅਸੀਂ ਹੋਰ ਕੁਛ ਨਹੀਂ ਕਰ ਸਕਦੇ, ਸਿਰਫ ਅਸੀਂ ਇਸੇ ਲਾਇਕ ਹਾਂ ਵੀ ਹਾਂ ਇਸ ਤੋਂ ਅਸੀਂ ਸਾਨੂੰ ਜ਼ਿਆਦਾ ਪੈਸਾ ਆਉਂਦਾ ਆ।
ਫਰੀ ਦੀ ਕਮਾਈ ਕਹਿ ਸਕਦੇ ਆ ਵੀ।
ਫਰੀ ਦੀ ਕਮਾਈ ਕਹਿ ਲਓ ਜਾਂ ਕਹਿੰਦੇ ਆ ਵੀ ਮਿਹਨਤ ਤੋਂ ਭੱਜਦੇ ਨੇ। ਠੀਕ ਹੈ।
ਹੂੰ।
ਹੁਣ ਦੇਖੋ ਅੱਜ ਕੱਲ੍ਹ ਇਹ ਖਾਸ ਵੈਸੇ ਚੱਲਿਆ ਕਿੱਥੋਂ ਆ? ਲੋਕਡਾਊਨ ਤੋਂ ਬਾਅਦ, ਕਿਉਂਕਿ ਲੋਕਡਾਊਨ ਤੋਂ ਪੜ੍ਹਾਈਆਂ ਔਨਲਾਈਨ ਹੋ ਗਈਆਂ ਜੀ, ਬੱਚੇ ਬੱਚੇ ਦੇ ਹੱਥ 'ਚ ਫੋਨ ਆ ਗਿਆ, ਠੀਕ ਹੈ, ਤੇ ਫੋਨ ਤੇ ਨੰਬਰ 2 ਤੇ ਸੋਸ਼ਲ ਮੀਡੀਆ ਆ। ਹੁਣ ਚਲੋ ਸਰਕਾਰ, ਜਿਵੇਂ ਹੁਣ ਵੀਰ ਨੇ ਗੱਲ ਕਰੀ ਸੀਗੀ ਵੀ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਹਿਰੋਂ ਦਾ ਅਕਾਊਂਟ ਬੈਨ ਕਰਤਾ, ਸਰਕਾਰ ਇਹੋ ਜਿਹਿਆਂ ਦੇ ਅਕਾਊਂਟ ਕਿਉਂ ਨਹੀਂ ਬੰਦ ਕਰਵਾ ਰਹੀ ਜਿਹੜੇ ਲੱਚਰਤਾ ਫੈਲਾ ਰਹੇ ਨੇ?
ਬਿਲਕੁਲ।
ਪਹਿਲਾਂ ਟਿਕਟੋਕ ਚੱਲੀ ਜੀ, ਟਿਕਟੋਕ ਚੱਲੀ, ਉਸ ਤੋਂ ਬਾਅਦ ਉਹ ਲੋਕਡਾਊਨ ਤੋਂ ਬਾਅਦ ਬੰਦ ਹੋ ਗਈ। ਕਿਉਂ? ਕਿਉਂਕਿ ਉਹ ਕਹਿੰਦੇ ਇਹਦੇ ਵਿੱਚ ਅਸ਼ਲੀਲਤਾ ਲੱਚਰਤਾ ਜ਼ਿਆਦਾ ਵੱਧ ਰਹੀ ਆ। ਪਰ ਉਹੀ ਚੀਜ਼ ਹੁਣ ਇੰਸਟਾ ਤੇ ਹੋ ਰਹੀ ਆ, ਉੱਧਰੋਂ ਬੰਦ ਹੋਈ ਇੰਸਟਾ ਤੇ ਸਟਾਰਟ ਹੋ ਗਈ। ਹੁਣ ਤਾਂ ਸਗੋਂ ਜੇ ਕਹੀਏ ਉਹ ਤੋਂ 10 ਗੁਣਾ ਵਾਧੇ ਹੋ ਰਹੀ ਆ।
ਬਿਲਕੁਲ।
ਠੀਕ ਹੈ। ਤਾਂ ਇਹੀ ਜਿਹੀਆਂ ਚੀਜ਼ਾਂ ਸਰਕਾਰ ਕਿਉਂ ਅਣਦੇਖਾ ਕਰ ਰਹੀ ਆ, ਜਦ ਕਿ ਉਹਨਾਂ ਨੂੰ ਚਾਹੀਦਾ ਚਲੋ ਟਿਕਟੋਕ ਬੰਦ ਕਰੀ, ਠੀਕ ਹੈ, ਜਿਹੜਾ ਕੋਈ ਵਧੀਆ ਚੱਜ ਦਾ ਕੰਮ ਕਰ ਰਿਹਾ ਉਹਨੂੰ ਤੁਸੀਂ ਰੋਕ ਰਹੇ ਹੋ, ਉਹਦੇ ਪਰਚੇ ਕਰਾ ਰਹੇ ਹੋ, ਉਹਦੀਆਂ ਪਰਿਵਾਰਾਂ ਤੇ ਗ੍ਰਿਫਤਾਰੀਆਂ, ਉਹਨਾਂ ਦੇ ਨਾਲ ਦੇ ਸਾਥੀਆਂ ਜਿਹੜੇ ਚੰਗੇ ਕੰਮ ਕਰ ਰਹੇ ਨੇ, ਫਿਰ ਜਿਹੜੇ ਇੱਧਰ ਲੱਚਰਤਾ ਨੂੰ ਪ੍ਰਮੋਟ ਕਰ ਰਹੇ ਨੇ ਗਲਤ ਚੀਜ਼ਾਂ ਨੂੰ, ਉਹਨਾਂ ਤੇ ਆਪਾਂ ਕਿਉਂ ਨਹੀਂ ਰੋਕ ਲਗਾ ਰਹੇ? ਫਿਰ ਇੱਥੇ ਤਾਂ ਸਰਕਾਰ ਦਾ ਵੀ ਦੋਸ਼ ਹੈ। ਇੱਕ ਪਾਸੇ ਕਹਿੰਦੇ ਆ ਸਾਡਾ ਦੇਸ਼ ਤਰੱਕੀ ਦੀ ਰਾਹ ਤੇ ਜਾ ਰਿਹਾ ਜੀ, ਇੱਕ ਕਰਜ਼ਾਈ ਹੋ ਰਿਹਾ ਸਾਡਾ ਦੇਸ਼, ਇੱਦਾਂ ਦੇ ਉਹ ਹੈ। ਤੇ ਫਿਰ ਨੰਬਰ 2 ਤੇ ਫਿਰ ਆਪਾਂ ਕਰ ਵੀ ਕੀ ਰਹੇ ਹਾਂ ਇਹਨਾਂ ਚੀਜ਼ਾਂ ਨੂੰ ਸੁਧਾਰਨ ਲਈ, ਆਪਣਾ ਕੀ ਯੋਗਦਾਨ ਹੈ ਇਹਦੇ ਵਿੱਚ?
ਕੀ ਉਹ ਲੋਕਾਂ ਨੂੰ ਜਿਹੜੇ ਇਹ ਕਹਿੰਦੇ ਆ ਵੀ ਇਹ ਸਾਡਾ ਰੁਜ਼ਗਾਰ ਦਾ ਸਾਧਨ ਆ, ਵੀ ਇਹਦੇ ਨਾਲ ਹੀ ਸਾਡਾ ਘਰ ਚੱਲਦਾ, ਉਹਨਾਂ ਨੂੰ ਸਰਕਾਰ ਨੂੰ ਹੋਰ ਮੌਕੇ ਨਹੀਂ ਪ੍ਰਦਾਨ ਕਰਨੇ ਚਾਹੀਦੇ, ਜਾਂ ਲੋਕ ਜਾ ਹੀ ਨਹੀਂ ਰਹੇ ਉੱਧਰ, ਵੀ ਮੌਕੇ ਹੈਗੇ ਆ ਲੋਕ ਨਹੀਂ ਜਾ ਰਹੇ?
ਹੁਣ ਵੀਰੇ ਮੈਂ ਚੰਡੀਗੜ੍ਹ ਖੈੜ ਕੰਮ ਕਰਦਾ, ਮੇਰੀ ਨਾਈਟ ਸ਼ਿਫਟ ਆ।
ਹੂੰ।
ਸਵੇਰੇ 7 ਵਜੇ ਤੋਂ ਕੁੜੀਆਂ ਦੀ ਸ਼ਿਫਟ ਸ਼ੁਰੂ ਹੁੰਦੀ ਹੈ।
ਜੀ।
ਜਿੰਨੀ ਮਿਹਨਤ ਅਸੀਂ ਕਰਦੇ ਹਾਂ ਉਨੀ ਉਹ ਕੁੜੀਆਂ ਕਰ ਰਹੀਆਂ।
ਹੂੰ।
ਉਹ ਵੀ ਤਾਂ ਉਹ ਕੰਮ ਕਰ ਸਕਦੀਆਂ, ਕਿਉਂ ਨਹੀਂ ਕਰ ਰਹੀਆਂ?
ਬਿਲਕੁਲ, ਉਹ ਇੰਸਟਾ ਉਹ ਕਿਹੜਾ ਵੀ ਉਹਨਾਂ ਦੇ ਫੋਨ 'ਚ ਚੱਲਦਾ ਨਹੀਂ ਉਹ।
ਚੰਗੀਆਂ ਕੁੜੀਆਂ ਨੇ ਉਹ ਮਿਹਨਤ ਕਰ ਰਹੀਆਂ ਨੇ। ਕਿੰਨੀ ਸੈਲਰੀ ਆ?
ਹੂੰ।
15,000 ਹੋ ਗਈ, 16,000 ਹੋ ਗਈ। ਮਿਹਨਤ ਤਾਂ ਕਰ ਰਹੀਆਂ ਨੇ ਕੁੜੀਆਂ, ਕੰਮ ਕਰ ਰਹੀਆਂ ਨੇ, ਸਮਾਨ ਭਾਰੀ ਵੀ ਚੱਕਦੀਆਂ ਨੇ, ਸਾਰਾ ਕੁਝ ਕਰਦੀਆਂ ਨੇ।
ਹੂੰ।
ਕੀ ਇਹ ਕੁੜੀਆਂ ਨਹੀਂ ਕਰ ਸਕਦੀਆਂ ਜਿਹੜੀਆਂ ਆਪਣੇ ਜਿਸਮ ਦਿਖਾ ਰਹੀਆਂ ਨੇ? ਕਿ ਪੈਸਾ ਇੱਥੋਂ ਹੀ ਕਮਾਉਣਾ? ਹਾਂ, ਮੰਨਦੇ ਆ ਵੀ ਲਾਈਕ ਵਿਊ ਕਰਕੇ ਵੀ ਡਾਲਰ ਜ਼ਿਆਦਾ ਆਉਂਦੇ ਆ, ਠੀਕ ਆ, ਉਹ ਆਪਣੇ ਭਾਰਤ ਵਿੱਚ ਡਾਲਰਾਂ ਦੀ ਕੀਮਤ ਵੀ ਵੱਧ।
ਹੂੰ।
ਅਸੀਂ ਮੰਨਦੇ ਇਹ ਚੀਜ਼ ਨੂੰ ਵੀ ਪੈਸਾ ਆਉਂਦਾ, ਕੀ ਉਹ ਚੰਗੀ ਚੀਜ਼ ਨਹੀਂ ਦੇ ਸਕਦੇ ਸਾਨੂੰ? ਹੁਣ ਹਰ ਇੱਕ ਮੂਵੀ ਆ ਰਹੀ ਹੈ, ਕੋਈ ਵੀ ਫਿਲਮ ਆ ਰਹੀ ਹੈ, ਆਪਾਂ ਦੇਖਦੇ ਹਾਂ ਮੁੰਡੇ ਦੇ ਕੱਪੜੇ ਤਾਂ ਪੂਰੇ ਹੋਣਗੇ, ਕੁੜੀ ਦੇ ਕੱਪੜੇ ਹਮੇਸ਼ਾ ਛੋਟੇ ਕਾਹਤੇ ਹੁੰਦੇ ਆ?
ਹੂੰ।
ਇਹ ਵੀ ਇੱਕ ਸਵਾਲ ਆ, ਆਪਣੇ ਦਰਸ਼ਕਾਂ ਨੂੰ ਵੀ ਸਵਾਲ ਆ, ਆਪਣੇ ਸਮਾਜ ਨੂੰ ਵੀ ਇੱਕ ਸਵਾਲ ਆ ਕਿ ਅਸੀਂ ਕੁੜੀਆਂ ਨੂੰ ਨੰਗੇ ਦੇਖਣਾ ਚਾਹੁੰਦੇ ਹਾਂ? ਕੀ ਅਸੀਂ ਉਹਨਾਂ ਤੇ ਰਿਪੋਰਟ ਨਹੀਂ ਮਾਰ ਸਕਦੇ? ਕੀ ਸਾਡੇ ਕੋਲ ਰਿਪੋਰਟ ਵਾਲੀ ਆਪਸ਼ਨ ਨਹੀਂ ਹੈਗੀ?
ਤੇ ਹੁਣ ਤਾਂ ਜਿਹੜੀ ਫਿਲਮ ਆਈ ਸੀ ਉਹਦੇ ਵਿੱਚ ਵੀ ਆਸ਼ਕੀ ਦਿਖਾਈ ਗਈ ਹੈ, ਜਿਹੜੀ ਸਿੱਖਾਂ ਦੇ ਉੱਤੇ ਫਿਲਮ ਆਧਾਰਿਤ, ਮਤਲਬ ਸਿੱਖ ਇਤਿਹਾਸ ਨੂੰ ਆਧਾਰ ਲੈ ਕੇ ਫਿਲਮ ਬਣਾਈ ਗਈ, ਉਹਦੇ ਵਿੱਚ ਵੀ ਗਿੱਪੀ ਗਰੇਵਾਲ ਤੇ ਦੂਸਰੀ ਉਹ ਨਿਮਰਤ ਖਹਿਰਾ ਇੱਕ ਦੂਜੇ ਨਾਲ ਉਹ ਇਸ਼ਕ ਲੜਾਉਂਦੇ ਦਿਖਾਏ ਗਏ ਨੇ।
ਇਹਦਾ ਦੇਖੋ ਹਜੇ ਸ਼ੁਰੂਆਤ ਹੈ, ਇੱਕ ਸ਼ੁਰੂਆਤੀ ਦੌਰ ਹੈ। ਦੇਖੋ ਆਪਾਂ ਉਹੀ ਕਹਿੰਦੇ ਆ ਨਾ ਵੀ ਕੋਈ ਵੀ ਚੀਜ਼ ਆ, ਜੇ ਆਪਾਂ ਅੱਜ ਇਸ ਕਿਸੇ ਚੀਜ਼ ਨੂੰ ਬੜਾਵਾ ਦਿੰਦੇ ਹਾਂ ਤਾਂ ਉਹ ਕੱਲ੍ਹ ਨੂੰ ਆਪਣੇ ਅੱਗੇ ਹੀ ਆਉਣਗੀਆਂ, ਠੀਕ ਹੈ ਜੀ। ਕੁਛ ਕੁ ਸਾਡੇ ਸਿੱਖ ਵੀਰ ਹੈਗੇ ਨੇ ਨੌਜਵਾਨ, ਉਹਨਾਂ ਨੇ ਬਹੁਤ ਸਪੋਰਟ ਕਰੀ ਆ ਉਸ ਚੀਜ਼ ਦੀ ਵੀ ਨਹੀਂ ਇਹ ਸਾਡਾ ਇਤਿਹਾਸ ਆ ਜਿਹਨੂੰ ਇਹ ਦਿਖਾ ਰਹੇ ਨੇ ਅਤੇ ਸਾਡੇ ਬੱਚਿਆਂ ਨੂੰ ਇਹ ਸਿੱਖਣ ਨੂੰ ਮਿਲੂਗਾ ਕਿ ਸਾਡਾ ਇਤਿਹਾਸ ਆ ਜਿਹੜਾ ਉਹ ਇੰਨਾ ਹੋ ਗਿਆ ਵੀ ਉਹਨੂੰ ਸਿਰਫ ਇੱਦਾਂ ਫਿਲਮਾਂ ਹੀ ਪ੍ਰਦਰਸ਼ਨ ਕਰ ਸਕਦੀਆਂ ਨੇ, ਜਿਹੜਾ ਇੰਨਾ ਪ੍ਰਚਾਰ ਹੁੰਦਾ ਰਿਹਾ, ਕਥਾ ਹੁੰਦੀ ਹੈ, ਕੀਰਤਨ ਹੁੰਦਾ ਆ, ਹੋਰ ਆਪਣੇ ਸਾਖੀਆਂ ਪਰੰਪਰਾ ਜਿਹੜੀ ਮਹਾਰਾਜ ਨੇ ਤੋਰੀ ਪਈ ਆ, ਕਿ ਉਹ ਇੰਨੀਆਂ ਛੋਟੀਆਂ ਰਹਿ ਗਈਆਂ ਕਿ ਸਾਨੂੰ ਹੁਣ ਫਿਲਮਾਂ ਤੱਕ ਆਉਣਾ ਪੈ ਗਿਆ।
ਜੇ ਸੋਸ਼ਲ ਮੀਡੀਆ ਤੋਂ ਪੈਸਾ ਆਉਂਦਾ, ਆਪਾਂ ਕਹਿੰਦੇ ਸੋਸ਼ਲ ਮੀਡੀਆ ਤੋਂ ਪੈਸਾ ਆਉਂਦਾ, ਪੈਸਾ ਹੋਰ ਸੋਸ਼ਲ ਮੀਡੀਆ ਤੇ ਤਰੀਕੇ ਬਹੁਤ ਨੇ, ਨਿਊਜ਼ ਚੈਨਲ ਨੇ, ਲੋਕਾਂ ਦੇ ਬਲੌਗ ਦੇ ਚੈਨਲ ਨੇ ਜਿਹੜੇ ਵਧੀਆ ਚੰਗੀਆਂ ਚੀਜ਼ਾਂ ਦਿਖਾਉਂਦੇ ਆ, ਜਾਂ ਕੋਈ ਖੋਜ ਕਰਦਾ ਉਹਦੇ ਬਾਰੇ ਦੱਸ ਰਿਹਾ, ਜਾਂ ਕੋਈ ਕੋਈ ਚੀਜ਼ ਬਣਾ ਰਿਹਾ ਉਹਦੇ ਬਾਰੇ ਦੱਸ ਰਿਹਾ ਆ, ਤਾਂ ਉਹ ਵੀ ਵੀਡੀਓ ਹੀ ਰਹੇ ਨੇ,
ਬਿਲਕੁਲ ਜੀ।
ਹੁਣ ਦੇਖੋ ਵੀਰੇ,
ਸੇਮ ਕੰਮ ਤਾਂ ਸੇਮ ਆ, ਉਹ ਵੀਡੀਓ ਪਾ ਰਹੇ ਨੇ। ਹੁਣ ਇੱਕ ਬੰਦਾ, ਇੱਕ ਕੁੜੀ ਆ, ਇੱਕ ਔਰਤ ਆ, ਇੱਕ ਚਾਹੇ ਲੇਡੀਜ਼ ਆ, ਕੋਈ ਵੀ ਆ, ਹੁਣ ਕਈ ਕਈ ਵੀਰ ਨੇ ਸਾਡੇ, ਉਹਨਾਂ ਨੇ ਚੈਨਲ ਬਣਾਏ ਹੋਏ ਸੀ, ਉਹ ਇੰਨੀਆਂ ਮਤਲਬ ਪੰਜਾਬ ਦੇ ਅੰਦਰ ਇੰਨੀਆਂ ਗੰਦੀਆਂ ਫਿਲਮਾਂ ਬਣਾ ਰਹੇ ਸੀਗੇ ਤਰੀਕੇ ਨਾਲ, ਹਨਾ, ਸੋਸ਼ਲ ਮੀਡੀਆ ਤੇ।
ਹੁਣ ਦੇਖੋ ਵੀਰੇ ਤੁਸੀਂ। ਹਾਂਜੀ,
ਇੱਕ ਨੇ ਨਾਮ ਰੱਖਿਆ ਸੀਗਾ 14 ਸਾਲ ਦੀ ਕੁੜੀ ਦਾ ਇਸ਼ਕ, 14 ਸਾਲ ਦੀ ਗੁਆਂਢਣ ਦਾ ਇਸ਼ਕ।
ਗੁਆਂਢਣ, 14 ਸਾਲ ਦੀ ਗੁਆਂਢਣ।
ਹੁਣ ਉਹਨੂੰ ਪੁੱਛੇ ਵੀ 14 ਸਾਲ ਦੀ ਕੁੜੀ ਕਿੱਡੀ ਕੁ ਹੁੰਦੀ ਆ, ਉਹ ਇੱਕ ਛੋਟੀ ਜਿਹੀ ਬੱਚੀ ਹੋ ਗਈ। ਇਹਦਾ ਮਤਲਬ ਵੀ ਉਹਨਾਂ ਦਾ ਜਿਹੜਾ ਦਿਮਾਗ ਆ, ਉਹ ਮਾਇੰਡ ਸਿਰਫ ਸੈਕਸ਼ੂਅਲੀ ਹੋਇਆ ਹੋਇਆ, ਉੱਥੇ ਹੀ ਖੜਾ ਉਹ, ਉਸ ਤੋਂ ਬਾਹਰ ਨੇ ਉਹ ਨਿਕਲ ਨਹੀਂ ਰਹੇ।
ਹਾਂਜੀ।
ਵੀਰੇ ਦੇਖੋ, ਗੱਲ ਪਤਾ ਕੀ ਆ, ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਤੁਸੀਂ ਵੀ ਵਿਚਰੇ ਹੋ, ਆਪਾਂ ਜਿਹੜੇ ਆਪਣਾ ਗਲੀ ਹੁੰਦੀ ਆ, ਸੜਕ ਹੁੰਦੀ ਆ, ਉੱਤੇ
ਹੂੰ। ਅਸੀਂ ਪੂਰੇ ਪਿੰਡ 'ਚ ਖੇਡਦੇ ਰਹੇ ਹਾਂ।
ਕਈ ਘਰ ਹੁੰਦੇ ਨੇ, ਆਪਣੇ ਚਾਚੇ, ਹਾਂ, ਚਾਚੇ ਤਾਏ ਹੁੰਦੇ ਆ।
ਅਸੀਂ ਪੂਰੇ ਪਿੰਡ 'ਚ ਖੇਡਦੇ ਰਹੇ ਹਾਂ। ਹੂੰ।
ਖਾਸ ਕਰਕੇ ਜੇ ਆਪਾਂ ਰਾਤ ਦੀ ਗੱਲ ਕਰੀਏ, ਹੁਣ ਰਾਤ ਨੂੰ ਇਹ 10 ਵਜੇ ਤੱਕ ਲੁਕਣ ਮਚੀਤੀ ਖੇਡਦੇ ਹੁੰਦੇ ਸੀਗੇ।
ਬਿਲਕੁਲ, ਪੂਰੇ ਨਾਲੇ ਪਿੰਡ ਦੀ।
ਨਾਲ ਕੁੜੀਆਂ ਵੀ ਹੁੰਦੀਆਂ ਸੀਗੀਆਂ ਸਾਡੇ, 14 ਸਾਲ ਦੀਆਂ ਹੁੰਦੀਆਂ ਸੀਗੀਆਂ, 15-16 ਸਾਲ ਦੀਆਂ ਹੁੰਦੀਆਂ ਸੀਗੀਆਂ।
ਇਹ ਨਹੀਂ ਹੈ ਵੀ ਗਲੀ ਦਾ। ਹਾਂ। ਜੀ।
ਸਾਡੇ ਮਨ 'ਚ ਤਾਂ ਕਦੇ ਇਹੀ ਚੀਜ਼ ਆਈ ਨਹੀਂ। ਆਹ 14 ਸਾਲ ਦੀ ਗੁਆਂਢਣ ਦਾ ਇਸ਼ਕ ਕਿੱਥੋਂ ਆ ਗਿਆ? ਕਿੱਥੋਂ ਆਇਆ? ਸੋਸ਼ਲ ਮੀਡੀਆ ਤੋਂ।
ਹੂੰ।
ਇਹ ਚੀਜ਼ ਨੂੰ ਮੰਨਣਾ ਪੈਣਾ, ਜੋ ਅਸੀਂ ਦੇਖਦੇ ਆ 14 ਸਾਲ ਦੀਆਂ ਕੁੜੀਆਂ ਜਾਂ ਮੁੰਡੇ ਵੀ ਇਸ਼ਕ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿਉਂਕਿ ਉਹ ਚੀਜ਼ ਆਪਾਂ ਪਰੋਸ ਰਹੇ ਹਾਂ। ਕੌਣ ਪਰੋਸ ਰਿਹਾ? ਜਿਹੜੀ ਅੱਜ ਕੱਲ੍ਹ ਦੀ ਇਹ ਆਪਾਂ।
ਉਹ ਇਹ ਇੱਕ ਵਿਆਹ ਹੋਇਆ ਸੀ ਹੁਣੀ, ਉਹ ਛੋਟੇ ਛੋਟੇ ਉਹ ਸੀਗੇ, ਉਹਨਾਂ ਨੂੰ ਪੱਤਰਕਾਰ ਨੇ ਸਵਾਲ ਕਰਿਆ, ਕਹਿੰਦਾ ਵੀ ਤੁਹਾਡਾ ਇੰਨੀ ਥੋੜ੍ਹੀ ਉਮਰ 'ਚ, ਉਹ ਕਹਿੰਦੀ 11-12 ਕਰਕੇ ਉਹਦਾ ਵਿਆਹ ਹੋਇਆ। ਉਹ ਕਹਿੰਦੀ ਜੀ ਵੀ ਇਹਨਾਂ ਦਾ ਘਰ ਪਹਿਲੀ ਗਲੀ 'ਚ ਆ, ਮੇਰਾ ਘਰ ਤੀਜੀ ਗਲੀ 'ਚ ਆ।
ਹਾਂਜੀ, ਮੈਂ ਵੀ
ਹਨਾ, ਵੀ ਮੈਂ ਮਤਲਬ ਮੇਰੀ ਭੈਣ, ਮੇਰੀ ਫਰੈਂਡ ਸੀ ਕਨੀ ਭੈਣ ਸੀ, ਉਹਦੀ ਆਈਡੀ ਤੋਂ ਮੈਨੂੰ ਇਹਦੀ ਆਈਡੀ ਮਿਲੀ ਤੇ ਉਸ ਆਈਡੀ ਤੋਂ ਅਸੀਂ ਗੱਲਾਂ ਬਾਤਾਂ ਕਰੀਆਂ ਤੇ ਸਾਡਾ ਉਹਨਾਂ ਦਾ 12ਵੀਂ ਕਰਕੇ ਵਿਆਹ ਹੋ ਗਿਆ। ਹੁਣ ਇਹ ਸੋਸ਼ਲ ਮੀਡੀਆ ਸੀਗਾ। ਹੁਣ ਇੱਕ ਪਾਸੇ ਸੋਸ਼ਲ ਮੀਡੀਆ ਤੇ ਉਹ ਲੋਕ ਨੇ ਜਿਹੜੇ ਹੱਥੀਂ ਕੰਮ ਕਰਕੇ ਦਿਖਾਉਂਦੇ ਆ ਵੀ ਇਹਨੂੰ ਇਸ ਤਰ੍ਹਾਂ ਕਰਨਾ ਚਾਹੀਦਾ, ਕੋਈ ਪੜ੍ਹਾਈ ਦੇ ਲੈਕਚਰ ਦੇ ਰਿਹਾ, ਉਹ ਵੀ ਉਹੀ ਕੰਮ ਕਰ ਰਿਹਾ, ਹਨਾ।
ਜੀ
ਹੁਣ ਇੱਥੇ ਹੀ ਆ ਆਪਾਂ ਇੱਕ YouTube ਦੇ ਚੈਨਲ ਹੈ, ਪੰਜਾਬ ਸਿਆਂ ਚੈਨਲ ਨਾਮ ਕਰਕੇ ਆ।
ਜੀ।
ਹੁਣ ਉਹ ਵੀਰ ਦੀ ਕਿੰਨੀ ਵੱਡੀ ਸੇਵਾ ਆ, ਉਹ ਆਪਣੇ ਸਿੱਖ ਇਤਿਹਾਸ ਦੀਆਂ ਬਹੁਤ ਅਜਿਹੀਆਂ ਰਮਜ਼ਾਂ ਨੇ ਜਿਹੜੀਆਂ ਸਾਡੇ ਸਾਹਮਣੇ ਲੈ ਕੇ ਆ ਰਹੇ ਨੇ, ਜਿਨ੍ਹਾਂ ਨੂੰ ਅੱਜ ਤੱਕ ਅਸੀਂ ਅਣਦੇਖਾ ਕਰਤਾ।
ਡੂੰਘੀਆਂ ਗੱਲਾਂ।
ਸਾਡੇ ਬਹੁਤ ਇਤਿਹਾਸਕਾਰ ਹੋਏ ਨੇ, ਚਲੋ ਇਹ ਨਹੀਂ ਕਹਿੰਦੇ ਖੋਜ ਬਹੁਤ ਹੋਈ ਹੈ, ਪਰ ਜਿਸ ਲੈਵਲ ਤੇ ਉਹ ਵੀਰ ਜਾ ਕੇ ਖੋਜ ਕਰ ਰਿਹਾ ਆ, ਜੋ ਉਹਦੀਆਂ ਪ੍ਰਾਪਤੀਆਂ ਨੇ, ਤਾਂ ਉਹਦੇ ਅੱਗੇ ਸਾਡੀਆਂ ਤਾਂ ਕੁਝ ਵੀ ਨਹੀਂ ਹੈਗੀਆਂ।
ਜੀ।
ਤੇ ਉਹ ਵੀ ਤਾਂ ਇੱਕ ਸੋਸ਼ਲ ਮੀਡੀਆ ਦਾ ਯੂਜ਼ ਹੀ ਕਰ ਰਹੇ ਨੇ, ਪਰ ਉਹ ਚੰਗੇ ਪਾਸੇ ਨੂੰ ਕਰ ਰਹੇ ਨੇ।
ਕੰਮ ਤਾਂ ਉਹ ਵੀ ਉਹੀ ਆ ਵੀ ਵੀਡੀਓ, ਉਹ ਵੀਡੀਓ ਪਾ ਰਿਹਾ।
ਸਭ ਤੋਂ ਵੱਡੀ ਗੱਲ ਵੀਰੇ, ਉਹ ਇੱਕ ਸਹਿਜਧਾਰੀ ਸਿੰਘ ਸੀਗਾ ਕਿ ਵੀ ਕੇਸ ਨਹੀਂ ਰੱਖੇ ਸੀਗੇ।
ਹੂੰ।
ਜਦੋਂ ਉਹ ਇਤਿਹਾਸ ਪੜ੍ਹਨਾ ਸ਼ੁਰੂ ਕਰਿਆ, ਉਹਨੇ ਮਾਈਕ ਮੂਹਰੇ ਆ ਕੇ ਜਾਂ ਕੈਮਰੇ ਮੂਹਰੇ ਆ ਕੇ ਬੋਲਣਾ ਸ਼ੁਰੂ ਕੀਤਾ ਵੀ ਸਾਡੇ ਇਤਿਹਾਸ 'ਚ ਇਹ ਤੇ ਇਹ ਹੋਇਆ। ਲੋਕਾਂ ਨੇ ਉਹਨੂੰ ਕਮੈਂਟ ਕੀਤੇ, ਤੂੰ ਤਾਂ ਮੌਣ ਹੈ, ਤੂੰ ਇਹ ਹੈ, ਤੂੰ ਫਲਾਣਾ ਹੈ।
ਹਾਂ, ਉਹਨੇ ਫਿਰ ਅੰਦਰ ਫੀਲ ਕਰਿਆ ਉਹ।
ਉਹਨੇ ਫੀਲ ਕੀਤਾ ਤੇ ਉਹਦੇ ਇੱਕ ਬੀਜ ਉਪਜਿਆ ਅੰਦਰ ਸਿੱਖੀ ਵਾਲਾ।
ਹੂੰ।
ਉਹ ਅੰਦਰੋਂ ਵੀ ਸਿੱਖੀ ਲੈ ਕੇ ਬਾਹਰ ਆ ਰਿਹਾ। ਉਹ ਬਾਣੀ ਦੀ ਜ਼ਿਕਰ ਨਹੀਂ ਹੁੰਦਾ, ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸਕੀਨ, ਉਹ ਕੰਮ ਹੈ ਨਹੀਂ ਉਹਦਾ।
ਹੂੰ।
ਜੋ ਚੀਜ਼ ਪੜ੍ਹ ਰਿਹਾ ਉਹਦੇ ਅੰਦਰ ਘਰ ਕਰ ਗਈ, ਅੰਦਰ ਬੈਠ ਗਈ, ਉਹ ਫੁਲਵਾੜੀ ਉੱਠ ਖੜੀ ਜੀ।
ਉਹਨੇ ਪਹਿਲਾਂ ਮਿਹਨਤ ਕਰੀ ਉਹ ਚੀਜ਼ ਤੇ।
ਹਾਂ, ਮਿਹਨਤ ਕੀਤੀ।
ਔਰ ਇਹ ਉਹਨਾਂ ਦੇ ਮੂੰਹ ਤੇ ਨਾ ਸਭ ਬਹੁਤ ਵੱਡੀ ਚਪੇੜ ਆ, ਜਿਹੜੇ ਕਹਿੰਦੇ ਨੇ ਵੀ ਫਿਲਮਾਂ ਰਾਹੀਂ ਜਾਂ ਇਹੋ ਜਿਹੇ ਕੁਛ ਕਰਕੇ ਵੀ ਸਿੱਖੀ ਦਾ ਪ੍ਰਚਾਰ ਹੋ ਸਕਦਾ, ਇਹ ਉਹਨਾਂ ਦੇ ਬਹੁਤ ਵੱਡੀ ਚਪੇੜ ਆ।
ਚਪੇੜ ਆ, ਬਹੁਤ ਵੱਡੀ ਚਪੇੜ ਆ ਸਾਖੀਆਂ।
ਕਿਉਂ? ਉਹ ਵੀਰ ਨੇ ਦੇਖੋ ਖੋਜ ਕਰੀ, ਉਹਨੇ ਇਤਿਹਾਸ ਪੜ੍ਹਿਆ ਤੇ ਹੋਰਾਂ ਨੂੰ ਸੁਣਾਇਆ।
ਹੂੰ।
ਅੱਜ ਮੈਂ ਕਹਿੰਦਾ 3-4 ਲੱਖ ਉਹਨਾਂ ਦੇ ਫੋਲੋਅਰ ਵੀ ਹੋਣਗੇ, ਤੇ ਉਹਨਾਂ ਨੂੰ ਦੇਖਦੇ, ਉਹਨਾਂ ਦੇ ਚੈਨਲ ਨੂੰ ਦੇਖਦੇ ਨੇ ਤੇ ਉੱਥੋਂ ਬਹੁਤ ਕੁਝ ਸਿੱਖਦੇ ਵੀ ਨੇ। ਤਾਂ ਫਿਰ ਆਪਾਂ ਇਹ ਡਾਇਰੈਕਟ ਨਹੀਂ ਨਾ ਕਹਿ ਸਕਦੇ ਵੀ ਹਾਂ ਇਹੀ ਇਹਨਾਂ ਨੂੰ ਉਹ ਕਰ ਰਹੇ ਨੇ, ਤੇ ਸਿਰਫ ਫਿਲਮਾਂ ਰਾਹੀਂ ਉਹ ਸਾਡਾ ਇਤਿਹਾਸ ਦਿਖਾਇਆ ਜਾ ਸਕਦਾ।
ਹੁਣ ਜੇ ਕਹਿੰਦੇ ਕਮਲ ਕੌਰ ਮਾਰੀ ਆ, ਕਮਲ ਕੌਰ ਦੇ
ਹੂੰ।
ਵੀਰੇ ਸੋਰੀ, ਮੈਂ ਤੁਹਾਨੂੰ ਰੋਕ ਰਿਹਾ।
ਪਿੱਛੇ।
ਕਮਲ ਕੌਰ ਨਾ ਕਹੋ, ਸਾਡੇ ਕੌਰ ਸ਼ਬਦ ਦੀ ਬਦਨਾਮੀ ਹੋ ਰਹੀ ਹੈ, ਕੰਚਨ ਕੁਮਾਰੀ ਆ ਉਹ।
ਹਾਂ,
ਜੇ ਆਪਾਂ ਕਿਉਂਕਿ ਹਾਂ
ਚਲੋ ਮੈਂ ਮਾਫੀ ਮੰਗਦਾ। ਜਿਹੜੀ ਕੰਚਨ ਕੁਮਾਰੀ ਮਾਰੀ ਆ, ਕੰਚਨ ਕੁਮਾਰੀ ਮਾਰਨ ਤੋਂ ਬਾਅਦ ਹੁਣ ਧੜਾ ਧੜ ਮਾਫੀਆਂ ਦੀ ਵੀਡੀਓ ਪਾ ਰਹੇ ਨੇ ਵੀ ਸਾਡੀ ਗਲਤੀ ਆ ਜੀ, ਸਾਨੂੰ ਮਾਫ ਕਰ ਦਿਓ।
ਜੀ।
ਇਹਦਾ ਮਤਲਬ ਵੀ ਉਹ ਸਿਰਫ ਪੈਸੇ ਤੱਕ ਮਤਲਬ ਰੱਖਦੇ ਆ, ਹਨਾ? ਉਹਨਾਂ ਨੂੰ ਸਮਾਜ ਨਾਲ, ਉਹਨਾਂ ਨੂੰ ਪਰਿਵਾਰਾਂ ਨਾਲ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ।
ਇਹ ਮਾਫੀ ਦੀਆਂ ਵੀਡੀਓ ਮੈਂ ਤੁਹਾਨੂੰ ਦੇਖੋ, ਆਪਾਂ ਵੀ ਜਵਾਕ ਨਹੀਂ ਹੈਗੇ, ਆਪਾਂ ਖੁਦ ਵੀ ਜਾਣਦੇ ਹਾਂ, ਸਿਰਫ ਇਹ ਇੱਕ ਸਿੰਪਥੀ ਲੈਣ ਦਾ ਤਰੀਕਾ ਹੈ, ਹੋਰ ਕੁਝ ਨਹੀਂ ਹੈਗਾ।
ਜੀ।
ਹੁਣ ਜਿਵੇਂ ਦੀਪਿਕਾ ਲੁਥਰਾ ਕਹਿੰਦੇ ਆ, ਉਹਨੂੰ ਸਿਕਿਉਰਿਟੀ ਮਿਲ ਗਈ, ਠੀਕ ਹੈ ਜੀ, ਉਸ
ਹੂੰ।
ਉਹਦੇ ਫੋਲੋਅਰ ਵੱਧ ਗਏ।
ਫੋਲੋਅਰ ਵੱਧ ਗਏ। ਹੁਣ
ਉਹ ਕਹਿੰਦੇ ਵੀ ਅੱਜ ਮੈਂ ਆਪਦਾ ਅਕਾਊਂਟ ਵੀ ਬੰਦ ਕਰ ਦਿੱਤਾ।
ਫੋਲੋਅਰਾਂ ਤੇ ਲਾ ਲਓ, ਹੁਣ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਠੀਕ ਹੈ, ਇੱਕ ਉਹ ਇਨਸਾਨ ਸੀਗਾ ਜਿਹਦੇ ਚਲੋ ਮਰਨ ਤੋਂ ਬਾਅਦ ਅੱਜ ਵੀ ਲੋਕ ਉਹਨੂੰ ਯਾਦ ਕਰਦੇ ਨੇ, ਸਿਰਫ ਇੱਕ ਚੰਗਾ ਪ੍ਰਭਾਵ ਪਾ ਕੇ ਗਿਆ ਲੋਕਾਂ ਤੇ, ਉਹ ਬੰਦੇ ਦੀ ਸੋਚ, ਲਿਖਣ ਦਾ ਤਰੀਕਾ।
ਹੂੰ। ਹੂੰ।
ਦੇਖੋ ਹੁਣ ਚਲੋ
ਹਾਲਾਂਕਿ ਉਹਦੇ ਸਿਰਫ ਇੱਕ ਦੋ ਗੀਤ ਨੇ ਜਿਹੜੇ ਸਹੀ ਨੇ ਨਾ, ਜੇ ਆਪਾਂ ਦੇਖੀਏ।
ਹੁਣ ਆਪਾਂ SYL ਗਾਣਾ ਸੁਣਦੇ ਹਾਂ, ਉਹਦੇ ਵੀ ਇੱਕ ਬਲਵਿੰਦਰ ਸਿੰਘ ਜਟਾਣਾ ਜੀ ਦੀ ਗੱਲ ਕਰੀ ਆ, ਕਿਹਨੂੰ ਯਾਦ ਸੀਗਾ?
SYL ਗੀਤ ਆ, ਉਹਨੇ ਜਟਾਣੇ ਦਾ ਨਵੀਂ ਨੌਜਵਾਨੀ ਨੂੰ। ਹਾਂ।
ਸਿਰਫ ਉਹਨਾਂ ਨੇ ਨਾਮ ਲਿਆ, ਨਾਮ ਕਰਕੇ ਲੋਕਾਂ ਨੇ ਇਤਿਹਾਸ ਪੜ੍ਹਿਆ, ਤਾਂ ਕਰਕੇ ਉਹਨਾਂ ਬਾਰੇ ਚਰਚਾ ਹੋਈ।
ਹਾਂ ਜੀ।
ਤੇ ਉਹੀ ਆ ਨਾ ਵੀ ਉਹਨਾਂ ਦੇ ਚਲੋ ਫੋਲੋਅਰ ਵਧੇ, ਉਹ ਵਧੇ, ਉਹ ਇੱਕ ਚੰਗੇ ਪਾਸੇ ਨੂੰ ਆ।
ਹੂੰ।
ਪਰ ਹੁਣ ਨੰਬਰ 2 ਤੇ ਇਹਨਾਂ ਨੇ ਮਰਨ ਤੋਂ ਬਾਅਦ ਲੋਕ ਇਹਨਾਂ ਨੂੰ ਫੋਲੋ ਕਰ ਰਹੇ, ਤਾਂ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਸਿਰਫ ਇਹਨਾਂ ਦਾ ਇਕੱਲਾ ਕਸੂਰ ਆ, ਕਸੂਰ ਸਾਡਾ ਵੀ ਆ। ਹੁਣ ਕੋਈ ਵੀ
ਹੁਣ ਜੇ ਗੱਲ ਕਹਿਣ ਵਾਲੀ ਆ ਵੀ ਉਹਦੇ ਮਰਨ ਤੱਕ, ਜਿੱਦਣ ਉਹ ਮਰੀ, ਉਹਦੇ 4 ਲੱਖ ਫੋਲੋਵਰ ਸੀ ਕੰਚਨ ਕੁਮਾਰੀ ਦੇ।
ਜੀ ਬਿਲਕੁਲ
ਹਾਂਜੀ।
ਉਹ 4 ਲੱਖ ਲੋਕ ਹੈ ਤਾਂ ਸਮਾਜ ਦਾ ਹਿੱਸਾ ਹੀ ਨੇ, ਵੀ ਜੇ ਉਹ ਲੋਕ ਦੇਖ ਰਹੇ ਨੇ, ਉਹ ਤਾਂ ਉਹ ਪਰੋਸ ਰਹੇ ਨੇ।
ਬਿਲਕੁਲ।
ਉਹਨਾਂ ਨੂੰ ਹੁੰਦਾ ਵੀ ਯਾਰ ਸਾਡੇ ਇੰਨੇ ਵਿਊ ਹੋ ਗਏ, ਉਹ ਅੱਗੋਂ ਹੋਰ ਜ਼ਿਆਦਾ ਪੇਸ਼ ਕਰਦੇ ਨੇ, ਹਨਾ, ਫਿਰ ਹੋਰ ਵਿਊ ਵਧੇ।
ਹੂੰ।
ਇਹਦਾ ਮਤਲਬ ਵੀ ਸਮਾਜ ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਉਹ ਹੱਕਦਾਰ ਆ, ਜੇ ਆਪਾਂ ਕਹੀਏ ਨਾ ਵੀ ਉਹ ਗਲਤੀ ਸਮਾਜ ਦੀ ਆ।
ਹੁਣ ਆਪਾਂ ਇੱਥੇ ਕੀ ਕਰਦੇ ਹਾਂ, ਸਾਡੇ ਕੋਲ ਚਲੋ ਕੋਈ ਆਪਾਂ ਵੀਡੀਓ ਦੇ ਦਿੰਦੇ ਵੀ ਨਹੀਂ ਯਾਰ ਇਹ ਦੇਖੋ ਇਹਨੇ ਆਹ ਗਲਤ ਕਰਿਆ, ਆਪਾਂ ਉਹਨੂੰ ਚਾਰ ਨੂੰ ਹੋਰ ਸ਼ੇਅਰ ਕਰਦੇ ਹਾਂ, ਆਪਣੇ ਵੱਲੋਂ ਤਾਂ ਆਪਾਂ ਉਹਦਾ ਮਜ਼ਾਕ ਉਡਾ ਰਹੇ ਹਾਂ ਜਾਂ ਕੁਝ ਵੀ ਉਹਨੂੰ ਉਹ ਕਰ ਰਹੇ ਹਾਂ, ਪਰ ਉਹਦਾ ਤਾਂ ਪ੍ਰਮੋਟ ਹੋ ਰਹੀ ਹੈ ਨਾ ਉਹ ਚੀਜ਼। ਇਹ ਚੀਜ਼ ਆਪਾਂ ਨੂੰ ਬਹੁਤ ਸਿੱਖਣੀ ਚਾਹੀਦੀ ਆ, ਤਾਂ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਚਲੋ ਜਿਹੜੇ ਆਪਾਂ ਕਹਿੰਦੇ 4 ਲੱਖ ਲੋਕ ਦੇਖਦੇ ਨੇ, ਉਹ ਵੀ ਤਾਂ ਆਪਣੇ ਵਿੱਚੋਂ ਹੀ ਨੇ, ਠੀਕ ਹੈ।
ਬਿਲਕੁਲ।
ਇਹ ਤਾਂ ਹੈ ਨਹੀਂ ਵੀ ਉਹਨਾਂ ਨੂੰ ਕਿਸੇ ਨੇ ਧੱਕੇ ਨਾਲ ਫੋਲੋ ਕਰਾਇਆ ਜਾਂ ਉਹ ਕਰਾਇਆ, ਅਗਲੇ ਨੇ ਦੇਖਿਆ ਉਹਨੂੰ ਕੁਝ, ਉਹਨਾਂ ਨੂੰ ਲੱਗਿਆ ਤਾਂ ਉਹਨਾਂ ਨੇ ਫੋਲੋ ਕਰਿਆ, ਤਾਂ ਉਹਨੂੰ ਪ੍ਰਮੋਟ ਕਰ ਰਹੇ ਆ, ਵਧੇ ਤਾਂ ਨੇ।
ਹੂੰ। ਉਹ ਵਧੇ ਤਾਂ ਉਸ ਪਾਸੇ ਨੂੰ, ਕਿਉਂਕਿ ਜਦੋਂ ਉਹਨਾਂ ਨੂੰ ਇਸ ਪਾਸਿਓਂ ਬੜਾਵਾ ਮਿਲਣ ਲੱਗ ਗਿਆ, ਹੰਗਾਰਾ ਮਿਲਿਆ ਲੋਕਾਂ ਦਾ, ਉਹ ਤਾਂ ਉਸ ਪਾਸੇ ਨੂੰ ਵਧੇ। ਜੇ ਉਹ ਚੀਜ਼ ਨੂੰ ਪਹਿਲੇ ਦਿਨੋਂ ਹੀ ਬੰਦ ਕਰ ਦਿੱਤਾ ਜਾਂਦਾ।
ਹੂੰ।
ਹੁਣ ਬਹੁਤ ਸਾਰੀਆਂ ਐਪਾਂ ਨੇ, ਜੇ ਤੁਸੀਂ ਉੱਥੇ ਕੁਛ ਐਵੇਂ ਦਾ ਪਾਓਗੇ, ਉਹ ਤੁਹਾਡਾ ਕੰਟੈਂਟ ਖਤਮ ਕਰ ਦਿੰਦੇ ਨੇ।
ਖਤਮ ਕਰ ਦਿੰਦੀਆਂ ਨੇ।
ਬਿਲਕੁਲ, ਹਨਾ।
ਹੂੰ।
ਉਹ ਕੰਟੈਂਟ ਕਹਿ ਦਿੰਦੇ ਨੇ ਵੀ ਇਹ ਪਬਲਿਕ ਦੇ ਅਨੁਸਾਰ ਜਾਂ ਕਮਿਊਨਿਟੀ ਦੇ ਅਨੁਸਾਰ ਕੰਟੈਂਟ ਨਹੀਂ ਹੈਗਾ, ਤੇ ਉਹ ਖਤਮ ਕਰ ਦਿੰਦੇ ਆ। ਤੇ ਹੁਣ ਇਹ ਜੇ ਲੋਕਾਂ ਨੇ ਉਹਨੂੰ ਵਧਾਉਣਾ ਸ਼ੁਰੂ ਕੀਤਾ, ਤੇ ਕੰਚਨ ਕੁਮਾਰੀ ਵਰਗੀਆਂ, ਦੀਪਿਕਾ ਲੂਥਰਾ ਵਰਗੀਆਂ, ਇਹ ਸਿਰਫ ਦੋ ਨਹੀਂ, ਪੰਜਾਬ 'ਚ ਬਹੁਤ ਨੇ।
ਬਹੁਤ ਨੇ ਜੀ ਜਿਨ੍ਹਾਂ ਦਾ ਆਪਾਂ ਨੂੰ ਹਜੇ ਪਤਾ ਹੀ ਨਹੀਂ ਹੈਗਾ,
ਤੇ ਇੱਕ ਉਹ ਕੁੜੀ ਆ, ਹਾਂ ਬਹੁਤ ਨੇ, ਕਈਆਂ ਦੇ ਤਾਂ ਨਾਮ ਵੀ ਨਹੀਂ ਪਤਾ। ਇਹ ਤਾਂ ਚਲੋ ਇਹ ਨੇ ਵੀ ਜਿਹੜੀਆਂ ਮਸ਼ਹੂਰ ਹੋ ਗਈਆਂ,
ਵੀਰੇ
ਹਾਈਲਾਈਟ ਹੋ ਰਹੇ ਨੇ ਹੁਣ ਕੁਛ ਹਨਾ।
ਹਾਈਲਾਈਟ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਹੋਈਆਂ।
ਅੰਮ੍ਰਿਤਪਾਲ ਸਿੰਘ ਕਰਕੇ।
ਵੀਰੇ ਇੱਕ ਹੋਰ ਗੱਲ ਆ, ਕਈ ਕੁੜੀਆਂ ਐਸੀਆਂ ਨੇ ਸੋਸ਼ਲ ਮੀਡੀਆ ਤੇ ਜੋ ਉਸ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਜਾਂ ਸੋਧੇ ਤੋਂ ਬਾਅਦ ਕਹਿ ਸਕਦੇ ਆ, ਕਿਉਂਕਿ ਗੰਦ ਨੂੰ ਸਾਫ਼ ਕਰਨਾ ਕੁਝ ਗਲਤ ਨਹੀਂ ਹੁੰਦਾ, ਇਹ ਚੀਜ਼ ਮੰਨਣੀ ਪੈਣੀ ਆ।
ਹੂੰ। ਬਿਲਕੁਲ। ਇਹ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਆਪਣੇ ਹੈੱਡ ਗ੍ਰੰਥੀ ਨੇ, ਜਥੇਦਾਰ ਜੀ ਨੇ, ਹੈੱਡ ਗ੍ਰੰਥੀ ਜੀ ਨੇ, ਉਹਨਾਂ ਨੇ ਵੀ ਕਿਹਾ ਵੀ ਬਿਲਕੁਲ ਸਹੀ ਹੋਇਆ ਜੋ ਵੀ ਹੋਇਆ।
ਜਥੇਦਾਰ ਨੇ ਉਹਨਾਂ ਨੇ ਵੀ ਸਪੋਰਟ ਕੀਤੀ ਆ। ਤੇ ਵੀਰੇ ਸਭ ਤੋਂ ਵੱਡੀ ਗੱਲ ਇਹ ਆ, ਇਹ ਕੰਮ ਕਰ ਰਹੀਆਂ ਸੋਸ਼ਲ ਮੀਡੀਆ ਤੇ,
ਬਿਲਕੁਲ ਸਹੀ ਹੈ ਜੀ।
ਹੂੰ।
ਪਾਉਣ ਨੰਗੇਜ ਪਾਉਣ, ਪਰ ਜਿਹੜਾ ਇਹ ਟੈਗ ਵਰਤਦੀਆਂ ਨੇ, ਕਮਲ ਕੌਰ, ਸੁਰਲੀਨ ਕੌਰ, ਇੱਦਾਂ ਦੇ ਟੈਗ ਵਰਤਦੀਆਂ ਨੇ, ਉਹ ਨਾ ਵਰਤਣ।
ਹੂੰ। ਕੌਰ ਦਾ। ਹੂੰ। ਹੂੰ।
ਸਾਡੇ ਜਿਹੜੇ ਧਰਮ ਦਾ ਨਾਮ ਆ ਸਿੰਘ ਜਾਂ ਕੌਰ, ਉਹਨੂੰ ਨਾ ਵਰਤੋ।
ਹੂੰ।
ਸਿੰਘ ਵੀ ਕਈ ਲਾਉਂਦੇ ਨੇ ਵੀ ਅਸੀਂ ਹਾਂ, ਜਿਵੇਂ ਆਹ ਅਰੋੜੇ ਵਾਲੇ ਹੋ ਗਏ, ਉਹ ਪੱਗ ਬੰਨ੍ਹ ਕੇ ਉਹਨਾਂ ਦੀ ਵੀ ਸ਼ਾਇਦ ਵੀਡੀਓ ਆਈ ਸੀ ਹੈ ਨਾ, ਸਭ ਨੇ ਦੇਖੀ ਹੈ ਨਾ, ਕੋਈ ਉਹ ਨਹੀਂ ਹੈਗਾ।
ਬਿਲਕੁਲ। ਹਾਂ। ਹੂੰ। ਜੀ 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 ਜੀ।
ਤੇ ਉਹ ਸਿੱਖੀ ਨੂੰ ਬਦਨਾਮ ਕਰ ਰਹੇ ਨੇ, ਜਿੱਥੇ ਤੱਕ ਮੈਨੂੰ ਲੱਗਦਾ, ਜਿੱਥੇ ਤੱਕ ਮੈਨੂੰ ਲੱਗਦਾ ਵੀ ਉਹ ਸਿੱਖੀ ਨੂੰ ਬਦਨਾਮ ਕਰ ਰਹੇ ਨੇ, ਹੋਰ ਕੋਈ ਇਸ਼ੂ ਨਹੀਂ ਹੈਗਾ। ਕੀ ਪਤਾ ਏਜੰਸੀਆਂ ਸਪੋਰਟ ਕਰਦੀਆਂ ਹੋ ਸਕਦਾ, ਕਿਉਂਕਿ
ਹਾਂ, ਅਕਸਰ ਨੂੰ ਚੱਲਦਾ ਤਾਂ ਇੱਥੋਂ ਹੀ ਆ।
ਨਹੀਂ ਇੱਥੇ ਚਲੋ ਇਹ ਵੀ ਕਹਿ ਸਕਦੇ ਨਾ, ਹੁਣ ਦੇਖੋ ਚਲੋ ਉਹਨਾਂ ਨੇ ਕਤਲ ਕਰਿਆ ਭਾਈ ਅੰਮ੍ਰਿਤਪਾਲ ਸਿੰਘ ਨੇ, ਠੀਕ ਆ, ਹੋਰਾਂ ਨੂੰ ਧਮਕੀ ਵੀ ਦਿੱਤੀ। ਹੁਣ ਸਾਡੇ ਕੀ ਨੇ ਜਣਾ ਅੱਜ ਕੱਲ੍ਹ ਹੋਰ ਦੇਖੋ ਜਣਾ ਖਣਾ ਮਾਈਕ ਚੱਕ ਕੇ ਬਹਿ ਰਿਹਾ ਆ, ਨਹੀਂ ਜੀ ਉਹਨਾਂ ਨੇ ਬਹੁਤ ਗਲਤ ਕਰਿਆ, ਇਹ ਇੱਕ ਸਹੀ ਤਰੀਕਾ ਨਹੀਂ ਹੈਗਾ। ਫਿਰ ਤੁਸੀਂ ਦੱਸੋ ਨਾ ਕੀ ਸਹੀ ਤਰੀਕਾ ਆ ਜਿਹੜੇ ਕਹਿ ਰਹੇ ਨੇ?
ਉਹਨਾਂ ਨੇ ਪਹਿਲਾਂ ਸਹੀ ਤਰੀਕਾ ਅਪਣਾਇਆ, ਉਹਨੂੰ ਸਮਝਾਇਆ, ਪੈਸੇ ਦਿੱਤੇ, ਗੱਡੀ ਸਮਰਾਈ, ਸਾਰਾ ਕੁਝ ਕਰਿਆ।
ਨਹੀਂ ਉਹੀ ਆ ਨਾ, ਹੁਣ ਦੇਖੋ ਕੋਈ ਵੀ ਹੈ ਬੰਦਾ, ਚਲੋ ਗੁਰੂ ਮਹਾਰਾਜ ਨੇ ਲੜਾਈਆਂ ਜੰਗਾਂ ਕੀਤੀਆਂ ਨੇ, ਠੀਕ ਹੈ, 14 14.5 ਜੰਗਾਂ ਕੀਤੀਆਂ ਨੇ, ਉਹਨਾਂ ਨੇ ਵੀ ਪਹਿਲਾਂ ਉਹਨਾਂ ਨਾਲ ਠੀਕ ਹੈ, ਜੇ ਆਪਾਂ
ਹੂੰ। ਉਹ ਸਿੱਧੇ ਤਰੀਕੇ ਨਾਲ ਤਾਂ ਕਦੇ ਵੀ ਲੜਨੇ।
ਸੰਵਾਦ ਕਰਨਾ ਸਾਡਾ ਹੱਕ ਆ।
ਗੁਰੂ ਨਾਨਕ ਪਾਤਸ਼ਾਹ ਜੀ ਤੋਂ ਕਰੀਏ ਤਾਂ ਆਪਣੇ ਸੰਬੰਧ ਵੀ ਵਧੀਆ ਰਹੇ ਨੇ ਉਹਨਾਂ ਨਾਲ, ਠੀਕ ਹੈ।
ਹਾਂ। ਹੂੰ।
ਜਿਨ੍ਹਾਂ ਨੇ ਅੱਤ ਚੁੱਕੀ ਆ ਕੇ ਤਾਂ ਮਹਾਰਾਜ ਨੇ ਉਹਨਾਂ ਦੇ ਖਿਲਾਫ ਸ਼ਮਸ਼ੀਰ ਚੱਕੀ ਹੈ, ਠੀਕ ਹੈ।
ਬਿਲਕੁਲ।
ਤੇ ਫਿਰ ਉਹ ਕੌਣ ਨੇ ਇਹ ਜੇ ਉਹਨਾਂ ਦਾ ਸਿਰਫ ਪੈਸੇ ਤੱਕ ਮਤਲਬ ਆ ਨਾ ਵੀ ਹਾਂ ਕੀ ਪਤਾ ਸਾਨੂੰ ਵੀ ਉਹਦੀ ਸਪੋਰਟ ਕਰਕੇ ਫੇਰ ਮਿਲ ਜਾਵੇ, ਸਾਨੂੰ ਚਾਰ ਪੈਸੇ ਆ ਜਾਣ, ਸਿਰਫ ਚਾਰ ਪੈਸੇ ਲਈ ਅਸੀਂ ਆਪਣੀ ਜ਼ਮੀਰ ਵੇਚਣ ਤੱਕ ਯਾਰ ਤਿਆਰ ਹੋ ਗਏ। ਅੱਜ ਕੱਲ੍ਹ ਸਾਡਾ ਇਹ ਹਾਲਾਤ ਹੋ ਚੁੱਕੇ ਨੇ ਵੀ ਹਾਂ ਸਾਨੂੰ ਆਪਣੇ ਇੱਜ਼ਤ ਤੱਕ ਜ਼ਮੀਰ ਤੱਕ ਕੋਈ ਨਹੀਂ ਹੈਗਾ, ਉਹ ਜਿੰਨੀ ਵਾਰ ਮਰਜ਼ੀ ਵਿਕੇ, ਸਾਨੂੰ ਸਿਰਫ ਪੈਸਾ ਆਉਣਾ ਚਾਹੀਦਾ।
ਬਿਲਕੁਲ। ਜੀ।
ਉਹ ਕਿਉਂ ਉਹ ਇਹ ਚੀਜ਼ਾਂ ਨਹੀਂ ਦੇਖਦੇ ਵੀ ਇਹ ਚੀਜ਼ਾਂ ਕੱਲ੍ਹ ਨੂੰ ਸਾਡੇ ਘਰੇ ਵੀ ਆਉਣੀਆਂ ਨੇ, ਪਰ ਨਹੀਂ, ਉਹਨਾਂ ਨੇ ਸਿਰਫ ਇਹ ਦੇਖਣਾ ਵੀ ਨਹੀਂ ਜੀ ਇਹ ਚੀਜ਼ ਨੂੰ ਪ੍ਰਮੋਟ ਕਰੋ, ਇੱਧਰ ਵੱਧ ਪੈਸਾ ਆ।
ਜੀ, ਜਿੰਨੇ ਵੀ ਹੁਣ ਵੀਰ ਜਿਹੜੇ ਆਪਾਂ ਨੂੰ ਸੋਸ਼ਲ ਮੀਡੀਆ ਤੇ ਦੇਖ ਰਹੇ ਨੇ, ਕਿਉਂਕਿ ਆਪਣੇ ਜਿਹੜੇ ਚੈਨਲ ਆ ਇਹ ਲਗਭਗ ਸੋਸ਼ਲ ਮੀਡੀਆ ਤੇ ਚੱਲਦੇ ਨੇ। ਹੁਣ ਦੇਖੋ ਆਪਾਂ ਵੀ ਇੱਕ ਤਰੀਕਾ ਅਪਣਾਇਆ ਹੋਇਆ ਨਾ, ਇਹ ਆਪਣਾ ਕੰਮ ਵੀ ਆ ਤੇ ਇਹ ਆਪਾਂ ਸੋਸ਼ਲ ਮੀਡੀਆ ਦਾ ਯੂਜ਼ ਵੀ ਕਰ ਰਹੇ ਆ, ਆਪਣਾ ਕਰਮ ਵੀ ਆ ਇਹ।
ਜੀ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ।
ਆਪਾਂ ਪਹਿਲਾਂ ਚੀਜ਼ ਸਿੱਖੀ, ਸਿੱਖ ਕੇ ਆਪਾਂ ਇੰਨਾ ਤਾਮਜਾਮ ਖੜਾ ਕਰਿਆ।
ਹੂੰ।
ਤੇ ਇਹ ਜਿੰਨੇ ਵੀ ਵੀਰ ਭੈਣਾਂ ਇਹ ਅੱਜ ਸੋਸ਼ਲ ਮੀਡੀਆ ਤੇ ਆਪਾਂ ਨੂੰ ਸੁਣ ਰਹੇ ਨੇ, ਉਹਨਾਂ ਨੂੰ ਅਖੀਰ ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਤੁਹਾਨੂੰ ਕਿਹੜਾ ਰਾਹ ਅਪਣਾਉਣਾ ਚਾਹੀਦਾ?
ਦੇਖੋ ਚਲੋ ਠੀਕ ਹੈ, ਸੋਸ਼ਲ ਮੀਡੀਆ ਨੂੰ ਵਰਤੋ, ਆਪਾਂ ਇਹ ਨਹੀਂ ਕਹਿੰਦੇ ਵੀ ਉਹਨੂੰ ਬੰਦ ਕਰੋ, ਪਰ ਉਹਨੂੰ ਕਿਸੇ ਸਹੀ ਢੰਗ ਲਈ, ਕਿਸੇ ਸਹੀ ਤਰੀਕੇ ਲਈ, ਕਿਸੇ ਚੰਗੇ ਕਰਮ ਲਈ ਵਰਤੋ ਨਾ। ਇਹ ਨਹੀਂ ਹੈਗਾ ਸਿਰਫ ਅਸ਼ਲੀਲਤਾ ਹੀ ਫੈਲਾਓ, ਉਸ ਚੀਜ਼ ਨੂੰ ਛੱਡ ਕੇ ਮੰਨ ਲਓ ਕੋਈ ਵੀ ਆਪਣਾ ਕੰਮ ਕਾਰ ਹੈ, ਉਸ ਚੀਜ਼ ਨੂੰ ਇੱਥੇ ਪ੍ਰਮੋਟ ਕਰੋ ਵੀ ਨਹੀਂ ਸਰ ਵੀ ਆਪਾਂ ਆਹ ਕੰਮ ਕਰਦੇ ਹਾਂ, ਸਾਨੂੰ ਸਪੋਰਟ ਕਰੋ ਤਾਂ ਜੋ ਅਸੀਂ ਵਧੀਆ ਇੱਥੋਂ ਅਰਨਿੰਗ ਕਰ ਸਕੀਏ ਤੇ ਹੋਰ ਚਾਰ ਨੂੰ ਸਿਖਾਈਏ।
ਜਿਵੇਂ ਉਹ ਬਰਾਊਨ ਕੁੜੀ ਆ ਜਿਹੜੀ ਉਹ ਕੰਮ ਕਰਦੀ ਵੈਲਡਿੰਗ ਦਾ, ਹਨਾ?
ਹਾਂਜੀ ਹਾਂ, ਉਹ ਕੰਮ ਕਰਦੀ ਆ, ਠੀਕ ਹੈ।
ਹਾਂ।
ਹੁਣ ਜੇ ਬਣਾਉਣ ਨੂੰ ਬਣਾ ਸਕਦੀ ਉਹ ਵੀ ਅਸ਼ਲੀਲਤਾ ਵਾਲੇ ਪਾਸੇ ਜਾਵੇ, ਪਰ ਨਹੀਂ, ਉਹਨੇ ਆਪਣਾ ਰੁਜ਼ਗਾਰ ਸਾਂਭਿਆ, ਔਰ ਅੱਜ ਉਹ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ 'ਚ ਹਨਾ, ਉਹਦਾ ਕਾਰੋਬਾਰ ਵੀ ਵਧੀਆ, ਉਹਨੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰਿਆ।
ਜੀ।
ਇਹ ਚੀਜ਼ਾਂ ਨੇ।
ਦੂਜੀ ਗੱਲ ਵੀਰੇ ਏਦਾਂ ਨੇ ਵੀ ਜੇ ਉਸ ਕਮਲ ਕੌਰ ਭਾਬੀ ਦਾ ਨਾਮ, ਜਿਹਨੂੰ ਕੰਚਨ ਕੁਮਾਰੀ ਅਸਲ ਨਾਮ ਆਉਂਦਾ, ਉਹਨੂੰ ਕਈ ਸਿੰਗਰਾਂ ਨੇ, ਬਾਲੀਵੁੱਡ ਦੇ ਸਿੰਗਰਾਂ ਨੇ ਸਪੋਰਟ ਕੀਤੀ, ਜਿਵੇਂ ਮਿੱਕਾ ਸਿੰਘ ਹੋ ਗਿਆ। ਕਿਉਂਕਿ ਹੁਣ ਕਹਿੰਦੇ ਵੀ ਗਲਤ ਕੀਤਾ ਮਹਿਰੋਂ ਨੇ, ਆਪਾਂ ਕਹਿੰਦੇ ਵੀ ਗਲਤ ਕੀਤਾ, ਪਰ ਉਹਨੇ 5 ਸਾਲ ਪਹਿਲਾਂ ਵੀ ਉਹਨੂੰ ਕੁੜੀ ਨੂੰ ਸਮਝਾਇਆ, ਠੀਕ ਹੈ, 2 ਸਾਲ ਪਹਿਲਾਂ ਵੀ ਸਮਝਾਇਆ, ਲੁਥਰਾ ਕੁੜੀ ਨੂੰ ਵੀ ਸਮਝਾਇਆ, ਪਰ ਇਹ ਨਹੀਂ ਟਲੇ ਹੈਗੇ। ਹੁਣ ਹੱਲ ਤਾਂ ਇੱਕੇ ਰਹਿ ਜਾਂਦਾ ਪਿੱਛੇ, ਸਰਕਾਰ ਤੱਕ ਵੀ ਪਹੁੰਚ ਕੀਤੀ ਹੈ ਮਹਿਰੋਂ ਨੇ, ਪੁਲਿਸ ਤੱਕ ਪਹੁੰਚ ਕੀਤੀ ਆ, ਹਾਂ, ਪਰਚੇ ਵੀ ਦਰਜ ਹੋਏ ਆ।
ਪਰਚੇ ਵੀ ਉਹਨਾਂ ਦੇ ਦਰਜ ਹੋਏ ਆ।
ਫਿਰ ਉਹਨਾਂ ਦੇ ਅਕਾਊਂਟ ਬੈਨ ਕਿਉਂ ਨਹੀਂ ਹੋ ਰਹੇ, ਜਾਂ ਸਾਡੇ ਹੀ ਅਕਾਊਂਟ ਕਿਉਂ ਬੈਨ ਹੋ ਰਹੇ ਨੇ? ਮਤਲਬ ਕਿ ਜਿਹੜੇ ਮੁੰਡੇ ਵਧੀਆ ਕੰਮ ਕਰ ਰਹੇ ਨੇ, ਸਮਝਾ ਰਹੇ ਨੇ, ਇਹਨਾਂ ਦੇ ਅਕਾਊਂਟ ਕਿਉਂ ਬੈਨ ਹੋ ਰਹੇ ਨੇ? ਇਹ ਵੀ ਇੱਕ ਸਵਾਲ ਆ ਦਰਸ਼ਕਾਂ ਤੱਕ ਵੀ, ਵੀ ਤੁਸੀਂ ਵੀ ਜਵਾਬ ਦਿਓ ਇਸ ਗੱਲ ਦਾ ਵੀ ਚੰਗੇ ਮੁੰਡਿਆਂ ਦੇ ਜਾਂ ਚੰਗੇ ਕੰਮ ਕਰਨ ਵਾਲੇ ਅਕਾਊਂਟ ਕਿਉਂ ਬੈਨ ਹੋ ਰਹੇ। ਜਾਂ ਇੱਕ ਹੋਰ ਬਾਬਾ ਏ ਰਸੂਲਪੁਰ ਵਾਲਾ, ਮੈਂ ਉਹਦੀ ਇੰਟਰਵਿਊ ਸੁਣ ਰਿਹਾ, ਸੌਰੀ ਟਾਈਮ ਜ਼ਿਆਦਾ ਲੈ ਰਹੇ ਹਾਂ ਆਪਾਂ, ਉਹਦੀ ਇੰਟਰਵਿਊ ਸੁਣ ਰਿਹਾ ਸੀਗਾ, ਉਹ ਸਪੋਰਟ ਕਰ ਰਿਹਾ ਉਸ ਕੁੜੀ ਦੀ, ਦਮਾਲਾ ਬੰਨਿਆ ਵਾ ਗੁਲਾਬੀ ਰੰਗ ਦਾ ਉਹਨੇ, ਤੁਸੀਂ ਦੇਖਿਆ ਹੋਣਾ ਬਈ, ਹੈ ਨਾ, ਉਹ ਸਪੋਰਟ ਕਰ ਰਿਹਾ ਉਹਦੀ ਪੂਰੀ।
ਹਾਂਜੀ ਹਾਂਜੀ ਬਿਲਕੁਲ
ਹੁਣ ਇਹ ਨਹੀਂ ਸਮਝ ਆ ਰਿਹਾ ਵੀ ਜਿਹੜਾ ਧਰਮ ਦੇ ਬੰਦੇ, ਇੱਕ ਬੰਦਾ ਕਹਿ ਰਿਹਾ ਵੀ ਨੰਗੇਜ ਪਾਉਣਾ ਗਲਤ ਹੈ, ਇੱਕ ਬੰਦਾ ਹੀ ਸਪੋਰਟ ਕਰ ਰਿਹਾ। ਹੁਣ ਸਿੱਖਾਂ ਤੇ ਜਾਂ ਸਾਡੇ ਦਰਸ਼ਕਾਂ ਤੇ ਮਨ 'ਚ ਤਾਂ ਇਹ ਆਊਗਾ ਵੀ ਇਹ ਆਪਸ ਵਿੱਚ ਲੜੀ ਜਾਂਦੇ ਆ, ਆ ਨਹੀਂ ਰਿਹਾ।
ਬਿਲਕੁਲ
ਹੁਣ ਅਸਲ ਸਿੱਖ ਅਸੀਂ ਕਿਵੇਂ ਪਛਾਣੀਏ? ਉਹ ਤਾਂ ਗੁਰਬਾਣੀ ਤੇ ਇਤਿਹਾਸ ਤੋਂ ਪਤਾ ਲੱਗਦਾ।
ਜੀ। ਜੀ।
ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਕੰਮ ਕੀਤਾ, ਜੇ ਆਪਾਂ ਇਤਿਹਾਸ 'ਚ ਪੜ੍ਹੀਏ, 1984 ਦਾ ਪੜ੍ਹਦੇ ਆ, ਇੰਦਰਾ ਗਾਂਧੀ ਦਾ ਸੋਧਾ ਲੱਗਿਆ, ਉਹ ਤੋਂ ਪਹਿਲੇ ਵੀ ਕਿਸੇ ਬੀਬੀ ਦਾ ਸੋਧਾ ਲੱਗਿਆ ਹੀ ਹੋਊਗਾ, ਜੇ ਇਤਿਹਾਸ 'ਚ ਜ਼ਿਕਰ ਨਹੀਂ ਆਉਂਦਾ,
ਜੇ ਜੰਗਾਂ ਯੁੱਧਾਂ ਹੋਈਆਂ ਉਹ 'ਚ ਹੁੰਦੇ ਹੀ ਨੇ।
ਹੁੰਦਾ ਹੀ ਹੈ।
ਬਿਲਕੁਲ। ਤਾਂ ਆਪਾਂ ਉਹੀ ਆ ਨਾ ਵੀ ਇਹੋ ਜਿਹੇ ਭਰਾ ਨੇ ਜਿਹੜੇ ਆਪਣੇ ਚੰਗੇ ਕੰਮ ਉਹਨਾਂ ਸਾਥ ਦਿਓ, ਜਾਂ ਕਿ ਉਹਨਾਂ ਨੂੰ ਭੰਡੋ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਉਹਨਾਂ ਸਾਥ ਦਿਓ ਤਾਂ ਜੋ ਅੱਗੇ ਅਜਿਹੇ ਜਿਹੇ ਕਰਮ ਉਹ ਕਰਨ ਜਿਹਦੇ ਕਰਕੇ ਸਗੋਂ ਆਪਣਾ ਭਲਾ ਹੋ ਸਕੇ, ਨਾ ਕਿ ਇਹ ਆ ਵੀ ਹਾਂ ਆਪਾਂ ਉਹਨਾਂ ਨੂੰ ਪ੍ਰਮੋਟ ਕਰੀਏ ਜਿਹੜੇ ਗੰਦ ਪਾ ਰਹੇ ਜਾਂ ਇਸ ਚੀਜ਼ ਨੂੰ ਗਲਤ ਹੋ ਕਰ ਰਹੇ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਵੀ ਸੁਨੇਹਾ ਜਿੰਨੇ ਲੋਕ ਸਾਨੂੰ ਸੁਣਦੇ ਆ, ਵੇਖ ਰਹੇ ਆ, ਉਹਨਾਂ ਨੂੰ ਇੱਕੋ ਹੀ ਸੁਨੇਹਾ ਕਿ ਜੇ ਇਹ ਸੋਸ਼ਲ ਮੀਡੀਆ ਸਾਨੂੰ ਮਿਲਿਆ, ਭਾਵੇਂ ਫੇਸਬੁੱਕ ਆ, ਇੰਸਟਾਗ੍ਰਾਮ ਆ, YouTube ਆ ਜਾਂ ਹੋਰ ਵੀ ਜਿੰਨੀਆਂ ਸਾਈਟਾਂ ਨੇ, ਉਹਨਾਂ ਦਾ ਆਪਾਂ ਇਸਤੇਮਾਲ ਕਰਨਾ ਹੀ ਆ ਤਾਂ ਚੰਗੇ ਪਾਸੇ ਕਰੀਏ। ਪੈਸੇ ਚੰਗੇ ਪਾਸਿਓਂ ਵੀ ਆਉਂਦੇ ਨੇ ਤੇ ਪੈਸੇ ਮਾੜੇ ਪਾਸਿਓਂ ਵੀ ਆਉਂਦੇ ਨੇ। ਜ਼ਰੂਰੀ ਆਪਣੇ ਸਮਾਜ ਨੂੰ ਗੰਦਾ ਕਰਨ ਦੇ ਨਾਲੋਂ ਆਪਾਂ ਆਪਣੇ ਸਮਾਜ ਨੂੰ ਚੰਗੀਆਂ ਚੀਜ਼ਾਂ ਦਈਏ, ਖੋਜ ਕਰਕੇ ਦਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਮੱਥੇ ਤੇ ਕਲੰਕ ਇਹ ਲਾ ਕੇ ਗਈ ਹੈ ਕੰਚਨ ਕੁਮਾਰੀ ਜਾਂ ਹੋਰ ਦੀਪਿਕਾ ਲੁਥਰਾ ਵਰਗੀਆਂ ਕੁੜੀਆਂ, ਇਹਨਾਂ ਨੂੰ ਆਪਾਂ ਲਾਹ ਸਕੀਏ ਤੇ ਦੱਸ ਸਕੀਏ ਵੀ ਪੰਜਾਬ ਦੇ ਅੰਦਰ ਕੇਵਲ ਤੇ ਕੇਵਲ ਅਜੋਕੇ ਸਮੇਂ ਲੱਚਰਤਾ ਹੀ ਨਹੀਂ, ਪੰਜਾਬ ਦੇ ਨੌਜਵਾਨ ਦੇਸ਼ ਨੂੰ, ਕੌਮ ਨੂੰ ਤੇ ਦੁਨੀਆ ਨੂੰ ਤਰੱਕੀ ਕਰਕੇ ਵੀ ਦਿਖਾ ਸਕਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।